Sanjha TV ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। Business Connect ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ। ਦੋਸਤੋ, ਆਪਣੇ ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਸ਼ੋਰੈਂਸ ਦੇ ਨਾਲ ਸੰਬੰਧਿਤ ਕੁਝ ਅਹਿਮ ਜਾਣਕਾਰੀਆਂ ਤੁਹਾਡੀ ਰੂਬਰੂ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਵਕਤ ਆਪਣੇ ਮਹਿਮਾਨ ਨੇ ਪਲਾਨ ਇੰਸ਼ੋਰੈਂਸ ਤੋਂ ਅਮਰਿੰਦਰ ਨੱਡਾ ਸਾਹਿਬ। ਨੱਡਾ ਸਾਹਿਬ ਜੀ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਤੇ ਸਾਰੇ ਵਿਊਅਰਸ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਨੱਡਾ ਸਾਹਿਬ, ਜਦੋਂ ਵੀ ਆਪਾਂ ਇੰਸ਼ੋਰੈਂਸ ਦਾ ਜ਼ਿਕਰ ਕਰਦੇ ਹਾਂ ਤੇ ਉਹਦੇ 'ਚ ਹਮੇਸ਼ਾ ਕੁਝ ਨਾ ਕੁਝ ਨਵਾਂ ਹੁੰਦਾ ਰਹਿੰਦਾ ਹੈ। ਉੱਪਰੋਂ ਦੀ ਸਾਲ ਵੀ ਨਵਾਂ ਹੈ ਜੀ।
ਬਿਲਕੁਲ ਜੀ।
ਇਸ ਜੇ ਆਪਾਂ ਇੰਸ਼ੋਰੈਂਸ ਜਦੋਂ ਵੀ ਆਪਾਂ ਕਿਸੇ ਨੇ ਖਰੀਦਣੀ ਹੁੰਦੀ ਹੈ, ਲੈਣੀ ਹੁੰਦੀ, ਉਹ ਇੱਧਰ ਉੱਧਰ ਬਹੁਤ ਜਾਣਕਾਰੀਆਂ ਲੈਂਦਾ ਵੀ ਹੈ ਤੇ ਲੈਣੀਆਂ ਵੀ ਚਾਹੀਦੀਆਂ ਨੇ।
ਬਿਲਕੁਲ ਜੀ।
ਕੀ ਕੁਝ ਹੋ ਰਿਹਾ ਜੀ ਨਵਾਂ?
ਹਾਂਜੀ, ਬਿਲਕੁਲ ਜੀ। ਦੇਖੋ, ਜਦੋਂ ਆਪਾਂ ਨਵੇਂ ਦੀ ਗੱਲ ਕਰਦੇ ਹਾਂ ਬੈਨੀਪਾਲ ਸਾਹਿਬ, ਮੇਨ ਤਾਂ ਇਹ ਹੁੰਦਾ ਵੀ ਹਰੇਕ ਸਾਲ ਦੇ ਜਦੋਂ ਨੰਬਰਸ ਆਉਂਦੇ ਆ ਜੀ, ਉਹ ਨੰਬਰਸ ਦੱਸਦੇ ਆ ਵੀ ਓਕੇ, ਇੰਡਸਟਰੀ ਕਿਹੜੇ ਪਾਸੇ ਨੂੰ ਜਾ ਰਹੀ ਹੈ, ਕਿੰਨੀ ਗਰੋਥ ਹੋ ਰਹੀ ਹੈ, ਕਿਹੜਾ ਪ੍ਰੋਡਕਟ ਜ਼ਿਆਦਾ ਚੱਲ ਰਿਹਾ ਹੈ। ਸੋ ਜਦੋਂ ਆਪਾਂ ਕੰਪੈਰੀਜ਼ਨ ਕਰਦੇ ਹਾਂ ਜੀ, 1990 ਤੋਂ ਲੈ ਕੇ 2023 ਤੱਕ ਦੀ ਮੈਂ ਗੱਲ ਕਰਦਾ, ਜਦੋਂ ਉਹਨਾਂ ਨੇ ਕੰਪੈਰੀਜ਼ਨ ਕੀਤਾ ਜੀ, 2023 ਨੂੰ ਕਿਹਾ ਸੀ ਵੀ ਸਭ ਤੋਂ ਬੈਸਟ ਈਅਰ ਰਿਹਾ ਇੰਸ਼ੋਰੈਂਸ ਇੰਡਸਟਰੀ ਵਾਸਤੇ। ਫਿਰ ਜਦੋਂ ਆਪਾਂ ਹੁਣ 2024 ਦੇ ਆ ਜਾਂਦੇ ਜੀ ਲਾਸਟ ਈਅਰ ਤੇ, ਸੋ 2024 ਦੇ ਜਦੋਂ ਨੰਬਰਾਂ ਨਾਲ ਕੰਪੈਰੀਜ਼ਨ ਕਰ ਰਹੇ ਸੀਗੇ ਜੀ, ਸੋ 4% ਦੀ ਗਰੋਥ ਉਹਨਾਂ ਨੇ ਦਿਖਾਈ ਵੀ ਜਿਹੜਾ ਐਨੂਅਲ ਪ੍ਰੀਮੀਅਮ ਜਿਹਨੂੰ ਕਹਿ ਦਈਦਾ ਵੀ ਇੰਸ਼ੋਰੈਂਸ ਪਾਲਿਸੀਆਂ ਦੇ ਪ੍ਰੀਮੀਅਮ, ਉਹ 'ਤੇ ਇੰਕਰੀਜ਼ ਸੀਗਾ 2023 ਨਾਲੋਂ। ਤੇ ਇੱਕ ਜਿਹੜਾ ਪ੍ਰੋਡਕਟ ਹੈ ਜੀ ਹੋਲ ਲਾਈਫ ਵਾਲਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕੈਸ਼ ਬੈਕ ਇੰਸ਼ੋਰੈਂਸ ਵੀ ਕਹਿ ਦਿੰਦੇ ਹਾਂ, ਮਨੀ ਬੈਕ ਵਾਲੀ ਵੀ ਕਹਿ ਦਿੰਦੇ ਹਾਂ, ਹੋਲ ਲਾਈਫ ਇੰਸ਼ੋਰੈਂਸ ਜੀ, ਉਹਦੇ 'ਚ 9% ਦਾ ਜਿਹੜੀ ਸੀਗੀ ਉਹ ਇੰਕਰੀਜ਼ ਸੀਗੀ। ਸੋ ਹੁਣ 2023 ਤੋਂ ਜਿਹੜਾ 2024 ਹੈ ਜੀ, ਉਹ ਉਹ ਤੋਂ ਵੀ ਅੱਗੇ ਬੈਟਰ ਕਰ ਰਿਹਾ। ਸੋ ਇਸ ਕਰਕੇ ਹੁਣ ਦੇਖ ਰਹੇ ਹਾਂ ਜੀ ਵੀ ਹੁਣ ਲੋਕਾਂ 'ਚ ਜਿਹੜੀ ਹੈ, ਜਦੋਂ ਆਪਾਂ ਗੱਲ ਕਰਦੇ ਹਾਂ ਜਾਗਰੂਕਤਾ ਦੀ ਗੱਲ ਕਰਦੇ ਹਾਂ ਜੀ, ਆਪਾਂ ਲੋਕੀ ਹੁਣ ਇਸ ਪਾਸੇ ਅਵੇਅਰ ਹੋ ਰਹੇ ਆ, ਉਹਨਾਂ ਨੂੰ ਪਤਾ ਲੱਗ ਰਿਹਾ ਵੀ ਇੰਸ਼ੋਰੈਂਸ ਦੀ ਵੈਲਿਊ ਕੀ ਹੈਗੀ ਹੈ, ਲੋਕਾਂ ਦਾ ਵਿਸ਼ਵਾਸ ਵੀ ਬਣ ਰਿਹਾ। ਉਸੇ ਕਰਕੇ ਜਿਹੜੇ ਇੰਸ਼ੋਰੈਂਸ ਇੰਡਸਟਰੀ ਦੇ ਜਿਹੜੇ ਆ ਨੰਬਰ ਜਦੋਂ ਆਉਂਦੇ ਆ ਜੀ, ਇਹ ਨੰਬਰ ਨਾਲੇ ਕੋਈ ਮੈਂ ਨਹੀਂ ਬਣਾਉਂਦਾ, ਇਹ ਸਾਰੇ ਨੰਬਰ ਲਾਈਕ ਆਨਲਾਈਨ ਪਏ ਨੇ, ਜੇ ਕਿਸੇ ਨੇ ਵਿਊ ਕਰਨੇ ਨੇ ਜਾ ਕੇ ਗੂਗਲ ਕਰਕੇ ਚੈੱਕ ਕਰ ਸਕਦਾ। ਸੋ ਸਾਰੀ ਜਿਹੜੀ ਇਨਫੋਰਮੇਸ਼ਨ ਆ ਆਨਲਾਈਨ ਪਈ ਹੁੰਦੀ ਹੈ ਤੇ ਤੁਸੀਂ ਦੇਖ ਸਕਦੇ ਹੋ ਵੀ ਇੰਸ਼ੋਰੈਂਸ ਇੰਡਸਟਰੀ ਕਿੱਦਾਂ ਗਰੋ ਕਰ ਰਹੀ ਹੈ, ਸੋ ਨਾਲ ਦੀ ਨਾਲ ਲੋਕਾਂ ਦਾ ਕਿੱਦਾਂ ਇਹਦੇ ਵਿੱਚ ਵਿਸ਼ਵਾਸ ਵੀ ਬਣ ਰਿਹਾ। ਸੋ ਜਦੋਂ ਆਪਾਂ ਸਾਰੇ ਨੰਬਰ ਦੇਖਦੇ ਹਾਂ ਜੀ, ਉਦੋਂ ਪਤਾ ਲੱਗਦਾ ਵੀ ਓਕੇ, ਸਾਰਾ ਕੁਝ ਵਧੀਆ ਚੱਲ ਰਿਹਾ, ਪਰ ਨਾਲ ਦੀ ਨਾਲ ਹਜੇ ਵੀ ਇੱਕ ਇਹਦੀ ਪਰਸੈਂਟੇਜ ਹੈਗੀ ਜੀ ਵੱਡੀ ਜਿਨ੍ਹਾਂ ਨੇ ਹਜੇ ਆਪਣੀ ਇੰਸ਼ੋਰੈਂਸ ਨਹੀਂ ਲਈ ਹੋਈ। ਸੋ ਅਗੇਨ ਆਪਣਾ ਮਕਸਦ ਵੀ ਇਹੀ ਹੁੰਦਾ ਜੀ ਆ ਕੇ ਵੀ ਆਪਾਂ ਅਵੇਅਰਨੈਸ ਕਰੀਏ, ਲੋਕਾਂ ਨਾਲ ਗੱਲ ਕਰੀਏ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਤੁਹਾਡੇ ਕੋਲ ਆਪਸ਼ਨਸ ਕਿਹੜੀਆਂ ਹੈਗੀਆਂ ਨੇ। ਇੱਕ ਵਾਰੀ ਜ਼ਰੂਰ ਗੱਲਬਾਤ ਕਰੋ। ਮਿਥ ਬਹੁਤ ਨੇ ਬੈਨੀਪਾਲ ਸਾਹਿਬ ਵੀ ਇੰਸ਼ੋਰੈਂਸ 'ਚ ਆਹ ਆ, ਮਹਿੰਗੀ ਆ, ਪਤਾ ਨਹੀਂ ਮਿਲਣੀ ਕਿ ਨਹੀਂ ਮਿਲਣੀ, ਕਲੇਮ ਹੁਣ ਮਿਲਣਾ ਕਿ ਨਹੀਂ ਮਿਲਣਾ। ਸੋ ਅਗੇਨ ਇੱਕ ਐਡਵਾਈਜ਼ਰ ਨਾਲ ਬੈਠ ਕੇ, ਐਕਸਪੀਰੀਅੰਸ ਐਡਵਾਈਜ਼ਰ ਨਾਲ ਬੈਠ ਕੇ ਚੰਗੀ ਤਰ੍ਹਾਂ ਸਮਝੋ, ਦੇਖੋ ਤੇ ਤੁਹਾਡੇ ਵਾਸਤੇ ਕਿਹੜਾ ਪਲਾਨ ਫਿੱਟ ਬੈਠਦਾ ਤੇ ਇੱਕ ਆਪਦੇ ਵਾਸਤੇ ਪ੍ਰੋਪਰ ਜਿਹੜਾ ਪਲਾਨ ਉਹਨੂੰ ਡਿਜ਼ਾਈਨ ਕਰਵਾਓ ਜੀ।
ਇਹ ਤਾਂ ਗੱਲ ਤੁਹਾਡੀ ਦਰੁਸਤ ਹੈ ਕਿ ਤੁਹਾਡੇ ਵਰਗੇ ਬਹੁਤ ਸਾਰੇ ਐਡਵਾਈਜ਼ਰ ਨੇ ਜਿਹੜੇ ਲਗਾਤਾਰਤਾ ਦੇ ਨਾਲ ਜਾਗਰੂਕ ਵੀ ਕਰ ਰਹੇ ਹਨ। ਇੰਸ਼ੋਰੈਂਸ ਕਿਸ ਨੇ ਲੈਣੀ ਨਹੀਂ ਲੈਣੀ, ਉਹਨਾਂ ਦਾ ਆਪਣਾ ਨਿੱਜੀ ਫੈਸਲਾ ਹੈ।
ਹਾਂਜੀ, ਬਿਲਕੁਲ।
ਪਰ ਮੈਨੂੰ ਇਹ ਦੱਸਿਓ, ਬਹੁਤ ਸਾਰੇ ਮਿੱਥ ਤਾਂ ਨਹੀਂ, ਉਹ ਸੱਚਾਈਆਂ ਵੀ ਨੇ।
ਹਾਂਜੀ।
ਮੈਨੂੰ ਇਹ ਦੱਸਿਓ ਕਿ ਆਮ ਤੌਰ ਤੇ ਜਿਹੜਾ ਵਿਅਕਤੀ ਨਵਾਂ ਆਉਂਦਾ ਜੀ, ਉਹਦੀਆਂ ਭਾਵੇਂ ਲਾਇਬਿਲਿਟੀਜ਼ ਘੱਟ ਨੇ, ਪਰ ਮੈਨੂੰ ਲੱਗਦਾ ਕਿ ਉਹਦੀ ਇੰਸ਼ੋਰੈਂਸ ਜ਼ਿਆਦਾ ਜ਼ਰੂਰਤ ਆ ਉਹਨੂੰ, ਪਰ ਉਹ ਉਦੋਂ ਲੈ ਨਹੀਂ ਸਕਦਾ।
ਦੇਖੋ,
ਤੇ ਜਦੋਂ ਕੋਈ ਬੰਦਾ ਚੰਗੇ ਪੈਸੇ ਕਮਾਉਣ ਲੱਗ ਜੇ, ਉਹਦੇ ਕੋਲ ਇੰਸ਼ੋਰੈਂਸ ਲਾਜ਼ਮੀ ਹੁੰਦੀ ਆ, ਭਾਵੇਂ ਉਹ ਨਾ ਵੀ ਖਰੀਦੇ। ਇਹ ਗੱਲ ਸੱਚੀ ਹੈ ਕਿ ਨਹੀਂ ਜੀ?
ਹਾਂਜੀ, ਬਿਲਕੁਲ। ਦੇਖੋ ਬੈਨੀਪਾਲ ਸਾਹਿਬ, ਹੁਣ ਤੁਹਾਡੀ ਗੱਲ ਬਿਲਕੁਲ ਸਹੀ ਹੈ। ਸੋ ਕਾਫੀ ਵਾਰੀ ਹੁੰਦਾ ਲਾਈਕ, ਪਰ ਹੁਣ ਇਦਾਂ ਦੇ ਪਲਾਨਸ ਆ ਚੁੱਕੇ ਆ ਬੈਨੀਪਾਲ ਸਾਹਿਬ ਵੀ ਜੇ ਕੋਈ ਨਵਾਂ ਵੀ ਆਇਆ, ਲਾਈਕ ਅੱਗੇ ਪਹਿਲਾਂ ਬਹੁਤ ਹੁੰਦੀਆਂ ਸੀ ਵੀ ਕਈਆਂ ਦੇ ਰੇਟ ਜ਼ਿਆਦਾ ਸੀਗੇ ਇੰਸ਼ੋਰੈਂਸ ਕੰਪਨੀ ਨੇ, ਪਰ ਹੁਣ ਕੰਪਨੀਆਂ ਟਾਰਗੇਟ ਵੀ ਇਦਾਂ ਕਰ ਰਹੀ ਹੈ ਜੀ, ਹੁਣ ਕੋਈ ਨਵਾਂ ਆਇਆ, ਉਹਨੂੰ ਪਤਾ ਵੀ ਇਹਨੇ ਹਜੇ ਕੋਈ ਵਰਕ ਪਰਮਿਟ ਲਿਆ ਆ, ਲਾਈਕ ਵਰਕ ਪਰਮਿਟ ਤੇ ਆ, ਕੱਲ੍ਹ ਨੂੰ PR ਹੋਣਾ ਆ, ਹੁਣ ਉਹਨਾਂ ਨੂੰ ਵੀ ਜਿਹੜੀ ਇੰਸ਼ੋਰੈਂਸ ਅਵੇਲੇਬਲ ਹੈਗੀ ਹੈ।
ਅੱਛਾ ਜੀ। ਹੂੰ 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 ਹੂੰ
ਸੋ ਪਹਿਲਾਂ ਬਹੁਤ ਰੇਅਰ ਕੰਪਨੀਆਂ ਵੀ ਵਰਕ ਪਰਮਿਟ ਨੂੰ ਦਿੰਦੀਆਂ ਸੀ, ਹੁਣ ਤਾਂ ਸਾਰੀਆਂ ਮੇਜਰ ਕੰਪਨੀਆਂ ਕਹਿੰਦੀਆਂ ਵੀ ਭਾਵੇਂ ਵਰਕ ਪਰਮਿਟ ਤੇ ਆ, ਆਜੋ ਜੀ ਆਇਆਂ ਨੂੰ।
ਹੂੰ ਆ ਜਾਓ ਜੀ ਆਇਆਂ ਨੂੰ।
ਸੋ ਉਹਨਾਂ ਨੂੰ ਪ੍ਰੋਪਰ ਜਿਹੜੀ ਹੈ ਜੀ ਇੰਸ਼ੋਰੈਂਸ ਦਿੰਦੇ ਆ। ਸੋ ਬਿਲਕੁਲ ਜਦੋਂ ਹੁਣ ਤੁਹਾਡੇ ਕੋਲੇ ਅਗੇਨ ਆਪਸ਼ਨਾਂ ਸਾਰੀਆਂ ਨੇ ਜੀ, ਚਾਹੇ ਕੋਈ ਵੱਧ ਅਮਾਊਂਟ ਦੀ ਕਰਾਓ, ਚਾਹੇ ਘੱਟ ਅਮਾਊਂਟ ਦੀ ਕਰਾਓ, ਤੁਹਾਡੇ ਬਜਟ ਦੇ ਹਿਸਾਬ ਨਾਲ ਜੀ ਹਰ ਕਿਸੇ ਦੇ ਬਜਟ ਤੇ ਫਿੱਟ ਬੈਠਦੀ ਇੰਸ਼ੋਰੈਂਸ, ਉੱਦਾਂ ਦੀਆਂ ਹੁਣ ਜਿਹੜੀਆਂ ਪਾਲਿਸੀਜ਼ ਨੇ ਉਹ ਅਵੇਲੇਬਲ ਹੈਗੀਆਂ ਨੇ ਬਿਲਕੁਲ।
ਹੂੰ ਹੁਣ ਸਾਲ ਨਵਾਂ ਹੈ, ਮੈਂ ਪਹਿਲਾਂ ਹੀ ਜ਼ਿਕਰ ਕੀਤਾ ਸੀ, ਨਵੇਂ ਸਾਲ ਦੇ ਵਿੱਚ ਕੋਈ ਪ੍ਰਮੋਸ਼ਨ ਚੱਲ ਰਹੀਆਂ ਨੇ ਜੀ?
ਹਾਂਜੀ। ਹਾਂਜੀ, ਬਿਲਕੁਲ ਜੀ। ਸੋ ਇਸ ਵੇਲੇ ਜੇ ਆਪਾਂ ਗੱਲ ਕਰਦੇ ਹਾਂ ਪ੍ਰਮੋਸ਼ਨਸ ਦੀ, ਸੋ ਇਸ ਵੇਲੇ ਇੱਕ ਸੁਪਰ ਵੀਜ਼ਾ ਇੰਸ਼ੋਰੈਂਸ ਤੇ, ਸੋ ਬੈਨੀਪਾਲ ਸਾਹਿਬ ਤੁਹਾਨੂੰ ਵੀ ਪਤਾ, ਤੁਸੀਂ ਦੱਸਦੇ ਵੀ ਰਹਿੰਦੇ ਹੋ ਵੀਅਰਸ ਨੂੰ, ਜਿਹੜੇ ਹੁਣ ਰੂਲਸ ਚੇਂਜ ਹੋਏ ਨੇ ਜੀ ਵੀ ਜੇ ਪੇਰੈਂਟਸ ਨੇ ਕਿਸੇ ਨੂੰ ਬੁਲਾਉਣਾ ਇੱਥੇ, ਜਿਹੜੀ ਉਹ ਅੱਗੇ PR ਵਾਲੀ ਫਾਈਲ ਲੱਗਦੀ ਸੀ, ਹੁਣ ਇਸ ਸਾਲ ਉਹਨਾਂ ਨੇ ਕਿਹਾ ਵੀ ਅਸੀਂ ਕੋਈ ਫਾਈਲਾਂ ਨਹੀਂ ਕੱਢਣੀਆਂ।
ਅੱਛਾ ਜੀ।
ਸੋ ਹੁਣ ਤੁਹਾਨੂੰ ਪੇਰੈਂਟਸ ਬੁਲਾਉਣ ਵਾਸਤੇ ਜਿਹੜਾ ਸਭ ਤੋਂ ਸੌਖਾ ਤਰੀਕਾ ਜੀ, ਉਹ ਸੁਪਰ ਵੀਜ਼ਾ ਇੰਸ਼ੋਰੈਂਸ ਹੀ ਹੈ।
ਹੂੰ ਜੀ।
ਸੋ ਸੁਪਰ ਵੀਜ਼ਾ ਇੰਸ਼ੋਰੈਂਸ ਬਿਲਕੁਲ ਜੇ ਹੁਣ ਕੋਈ ਵਿਚਾਰ ਕਰ ਰਿਹਾ, ਜੇ ਕਿਸੇ ਦੀ ਪੇਰੈਂਟਸ ਦੀ ਏਜ ਖਾਸ ਕਰਕੇ 60 ਸਾਲ ਤੋਂ ਘੱਟ ਹੈ ਜੀ, ਸੋ ਉਹਨਾਂ ਦੀ ਪੂਰੇ ਸਾਲ ਦੀ ਜਿਹੜੀ ਇੰਸ਼ੋਰੈਂਸ ਆ ਉਹ $943 ਦੀ ਹੈ, ਜੇ ਉਹਨਾਂ ਨੂੰ ਕੋਈ ਵੀ ਹੈਲਥ ਕੰਡੀਸ਼ਨ ਨਹੀਂ ਹੈਗੀ। So no pre existing health condition ਤੇ 60 ਸਾਲ ਤੋਂ ਘੱਟ $943 ਪੂਰੇ ਸਾਲ ਦੀ ਪਰ ਪਰਸਨ, ਤੇ ਮੰਥਲੀ ਜੇ ਆਪਾਂ ਦੇਖਦੇ ਹਾਂ ਜੀ $78 ਪਰ ਮੰਥ ਕਾਸਟ ਬਣਦੀ ਹੈ ਉਹਦੀ। ਤੇ ਜੇ ਕਿਸੇ ਦੀ ਏਜ 60 ਸਾਲ ਤੋਂ ਵੱਧ ਵੀ ਹੈ, ਕੋਈ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਜਿਨ੍ਹਾਂ ਦੀ ਏਜ 60 ਤੋਂ ਵੱਧ ਆ ਜਾਂ ਕੋਈ ਹੈਲਥ ਕੰਡੀਸ਼ਨਸ ਵੀ ਹੈਗੀਆਂ ਜੀ, ਉਹਨਾਂ ਲਈ ਵੀ ਸਪੈਸ਼ਲ ਰੇਟਸ ਅਵੇਲੇਬਲ ਹੈਗੇ ਨੇ। ਸੋ ਪਲਾਨ ਇੰਸ਼ੋਰੈਂਸ ਤੇ ਤੁਸੀਂ ਚੈੱਕ ਕਰਕੇ, ਕਾਲ ਕਰਕੇ ਜਾਂ ਆਨਲਾਈਨ ਜਾ ਕੇ ਸਾਰੇ ਰੇਟ ਜਿਹੜੇ ਤੁਸੀਂ ਆਪ ਕੰਪੇਅਰ ਕਰ ਸਕਦੇ ਹੋ। ਦੇਖੋ, ਟਾਈਮ ਟੂ ਟਾਈਮ ਬੈਨੀਪਾਲ ਸਾਹਿਬ ਅਸੀਂ ਕੰਪਨੀਜ਼ ਨੂੰ ਰਿਕੁਐਸਟ ਕਰੀਦੀ ਹੈ ਵੀ ਓਕੇ ਸਾਨੂੰ ਡਿਸਕਾਊਂਟ ਦੇ ਦਿਓ, ਲਾਈਕ ਤਾਂ ਕਿ ਅਸੀਂ ਉਹ ਅੱਗੇ ਆਪਣੇ ਕਲਾਇੰਟਸ ਨੂੰ ਪਾਸ ਔਨ ਕਰ ਸਕੀਏ। ਸੋ ਲਾਸਟ ਈਅਰ ਵੀ ਆਪਾਂ ਵਿਸਾਖੀ ਤੇ ਵੀ ਲੈ ਕੇ ਆਏ ਸੀ, ਦੀਵਾਲੀ ਤੇ ਵੀ ਲੈ ਕੇ ਆਏ ਸੀ। ਸੋ ਇਸ ਸਾਲ ਆਪਾਂ ਚੜ੍ਹਦੇ ਸਾਲ ਹੀ ਸ਼ੁਰੂ ਤੋਂ ਹੀ ਆਪਾਂ ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਸੀ ਵੀ ਮੈਨੂੰ ਪਲਾਨਸ ਕੋਈ ਇੱਦਾਂ ਦੇ ਆਪਸ਼ਨਸ ਦਿਓ। ਸੋ ਉਹਨਾਂ ਨੇ ਆਨਰ ਕੀਤਾ, ਹੁਣ ਆਪਣੇ ਕੋਲੇ ਹੈਗੇ ਆ। ਸੋ ਪਲਾਨ ਇੰਸ਼ੋਰੈਂਸ ਤੇ ਬਿਲਕੁਲ ਕੰਟੈਕਟ ਕਰਕੇ ਜੇ ਕੋਈ ਵੀ ਵਿਚਾਰ ਕਰ ਰਿਹਾ, ਕੋਈ ਵਿਜ਼ਟਰ ਵੀ ਆ ਰਿਹਾ ਜਾਂ super visa, parents, grand parents ਕੋਈ ਵੀ ਹੈਗਾ ਜੀ, ਸਪੈਸ਼ਲ ਦਾ ਫਾਇਦਾ ਲੈ ਸਕਦੇ ਆ। ਬਿਲਕੁਲ ਪਲਾਨ ਇੰਸ਼ੋਰੈਂਸ ਤੇ ਕੰਟੈਕਟ ਕਰਕੇ ਸਾਰੀ ਇਨਫੋਰਮੇਸ਼ਨ ਲਈ ਜਾ ਸਕਦੀ ਹੈ ਜੀ।
ਨੱਡਾ ਸਾਹਿਬ, ਹੁਣ ਇੱਕ ਹੋਰ ਹੈ ਕਿ ਮੰਨ ਲਓ ਇੰਸ਼ੋਰੈਂਸ ਤਾਂ ਲੈਣੀ ਆ ਬੰਦੇ ਨੇ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਇਸ ਤਰ੍ਹਾਂ ਦੀ ਪ੍ਰਮੋਸ਼ਨਲ ਡੀਲ ਆ, ਉਹਦਾ ਫਾਇਦਾ ਤਾਂ ਲੈਣਾ ਚਾਹੀਦਾ, ਪਰ ਕੀ ਉਹ ਮਾਪੇ ਇੱਥੇ ਹੋਣੇ ਚਾਹੀਦੇ ਆ ਜੀ?
ਦੇਖੋ, ਬਹੁਤ ਵਧੀਆ ਸਵਾਲ ਹੈ ਜੀ ਬੈਨੀਪਾਲ ਸਾਹਿਬ। ਇਹਦੇ 'ਚ ਇਹ ਹੁੰਦਾ ਹੈ ਵੀ ਜਦੋਂ ਆਪਾਂ ਇੰਸ਼ੋਰੈਂਸ ਕਰਨੀ ਹੈ ਜੀ, ਜਦੋਂ ਆਪਾਂ ਅਪਲਾਈ ਕਰਨਾ ਵੀਜ਼ੇ ਵਾਸਤੇ, ਤੁਹਾਨੂੰ ਇੱਕ ਡਾਕੂਮੈਂਟ ਇੰਸ਼ੋਰੈਂਸ ਦਾ ਨਾਲ ਲਾਣਾ ਪੈਂਦਾ। ਪਰ ਇਹ ਜ਼ਰੂਰੀ ਨਹੀਂ ਵੀ ਤੁਹਾਡੇ ਪੇਰੈਂਟਸ ਨੂੰ ਇੱਥੇ ਆਉਣਾ ਹੀ ਪੈਣਾ, ਵੀ ਹੁਣੇ ਜੇ ਆਪਾਂ ਕਰਾਈ ਹੈ ਵੀ ਹੁਣ ਅਗਲੇ ਦਿਨ ਹੀ ਉਹਨਾਂ ਨੂੰ ਆਉਣਾ ਪੈਣਾ। ਸੋ ਇਦਾਂ ਦਾ ਕੁਛ ਨਹੀਂਗਾ ਜੀ। ਪੇਰੈਂਟਸ ਚਾਹੇ 3 ਮਹੀਨੇ ਬਾਅਦ ਆਉਣ, ਚਾਹੇ 6 ਮਹੀਨੇ ਬਾਅਦ ਆਉਣ, ਚਾਹੇ ਸਾਲ ਬਾਅਦ ਆਉਣ, ਇੰਸ਼ੋਰੈਂਸ ਤੁਹਾਡੀ ਉਦੋਂ ਹੀ ਸ਼ੁਰੂ ਹੋਣੀ ਹੈ ਜਦੋਂ ਵੀ ਤੁਹਾਡੇ ਪੇਰੈਂਟਸ ਇੱਥੇ ਲੈਂਡ ਕਰਦੇ ਆ। ਪਰ ਜਿਹੜਾ ਇੱਕ ਡਾਕੂਮੈਂਟ ਹੈ ਜੀ ਤੁਹਾਨੂੰ ਵੀਜ਼ਾ ਲਵਾਉਣ ਵਾਸਤੇ, ਉਹ ਤੁਹਾਨੂੰ ਹੁਣ ਜਦ ਇੰਸ਼ੋਰੈਂਸ ਜਿਹੜੀ ਹੈ ਤੁਹਾਨੂੰ ਹੁਣ ਕਰਵਾਉਣੀ ਪੈਂਦੀ ਹੈ। ਸੋ ਜੇ ਕੋਈ ਮੰਥਲੀ ਕਰਾਉਂਦਾ ਜੀ, ਉਹਦੇ 'ਚ ਕੰਪਨੀ 2 ਮਹੀਨੇ ਦੀ ਪੇਮੈਂਟਸ ਪਹਿਲਾਂ ਲੈ ਲੈਂਦੀ ਹੈ ਤੇ ਬਾਕੀ ਪੇਮੈਂਟਸ ਤੁਹਾਡੀਆਂ ਉਦੋਂ ਸ਼ੁਰੂ ਹੋਣਗੀਆਂ ਜਦੋਂ ਵੀ ਤੁਹਾਡੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਇੱਥੇ ਲੈਂਡ ਕਰਦੇ ਆ। ਜੇ ਤੁਸੀਂ ਈਅਰਲੀ ਵੀ ਕਿਸੇ ਨੇ ਪੇਮੈਂਟ ਦੇ ਦਿੱਤੀ ਹੈ, ਸੋ ਇਹ ਮਤਲਬ ਨਹੀਂ ਵੀ ਉਹਨਾਂ ਦੀ ਪੇਮੈਂਟ ਉਹ ਖਰਾਬ ਹੋ ਜਾਣੀ ਹੈ। ਉਹ ਸ਼ੁਰੂ ਉਦੋਂ ਹੀ ਹੋਊਗੀ ਜਦੋਂ ਵੀ ਪੇਰੈਂਟਸ ਇੱਥੇ ਤੁਹਾਡੇ ਲੈਂਡ ਕਰਦੇ ਆ ਜੀ।
ਪਰ ਹੁਣ ਆਪਾਂ ਜਦੋਂ ਵੀ ਕੋਈ ਵੀਜ਼ਾ ਅਪਲਾਈ ਕਰਦੇ ਹਾਂ, ਉਚੇਚੇ ਤੌਰ ਤੇ ਹੁਣ ਸੁਪਰ ਵੀਜ਼ਾ ਦਾ ਜ਼ਿਕਰ ਹੋ ਰਿਹਾ ਹੈ। ਇਹ ਜ਼ਰੂਰੀ ਤਾਂ ਨਹੀਂ ਕਿ ਉਹਨਾਂ ਨੂੰ ਵੀਜ਼ਾ ਲੱਗ ਜੇ। ਇੰਸ਼ੋਰੈਂਸ ਉਹਨਾਂ ਨੇ ਲੈ ਲਈ ਹੈ, ਪ੍ਰੀਮੀਅਮ ਵੀ ਸ਼ਾਇਦ ਉਹਨਾਂ ਨੇ 1-2 ਮਹੀਨੇ ਦਾ ਪਹਿਲਾਂ ਭਰ ਵੀ ਦਿੱਤਾ ਹੋਣਾ, ਸ਼ਾਇਦ ਲੰਮਸਮ ਵੀ ਭਰਦੇ ਹੋਣੇ, ਤਾਂ ਤੁਸੀਂ ਇੱਕ ਵਿਸਥਾਰ ਨਾਲ ਦੱਸ ਸਕਦੇ ਹੋ ਕਿ ਕਿਵੇਂ ਹੈ। ਫਿਰ ਕੀ ਹੁੰਦਾ ਉਹਨਾਂ ਹਾਲਾਤਾਂ ਦੇ ਵਿੱਚ ਕਿ ਉਹਨਾਂ ਨੂੰ ਵੀਜ਼ਾ ਤਾਂ ਲੱਗਿਆ ਨਹੀਂ, ਇੰਸ਼ੋਰੈਂਸ ਲਈ ਬੈਠੇ ਆ ਜੀ ਉਹ?
ਹਾਂਜੀ, ਸੋ ਉਹਦੇ 'ਚ ਦੇਖੋ ਬੈਨੀਪਾਲ ਸਾਹਿਬ, ਤੁਹਾਡੇ ਕੋਲ ਦੋ ਆਪਸ਼ਨਸ ਹੁੰਦੀਆਂ ਜੀ। ਪਹਿਲੀ ਗੱਲ ਤਾਂ ਇਹ ਹੈ ਵੀ ਜੇ ਕਿਸੇ ਰੀਜ਼ਨ ਕਰਕੇ ਰਿਫਿਊਜ਼ਲ ਤੁਹਾਨੂੰ ਲੈਟਰ ਆਉਂਦੀ ਹੈ ਜੀ ਵੀ ਤੁਹਾਨੂੰ ਅਸੀਂ ਆਹ ਫਲਾਣੇ ਰੀਜ਼ਨ ਕਰਕੇ ਰਿਫਿਊਜ਼ ਕਰ ਦਿੱਤਾ, ਆਪਾਂ ਉਹ ਕੰਪਨੀ ਨੂੰ ਲੈਟਰ ਦੇਣੀ ਹੈ ਜੀ, ਤੁਹਾਡੀ 100% ਜਿਹੜੀ ਮਨੀ ਹੈ ਉਹ ਤੁਹਾਡੀ ਪੂਰੀ ਦੀ ਪੂਰੀ ਵਾਪਸ ਹੋ ਜਾਂਦੀ ਹੈ। ਸੋ ਇੱਕ ਵੀ ਸੈਂਟ ਉਹਦੇ 'ਚ ਨਹੀਂ ਕੱਟਦੇ, 100% ਤੁਹਾਡੀ ਮਨੀ ਵਾਪਸ ਹੋ ਜਾਂਦੀ ਹੈ। ਸੈਕੰਡਲੀ, ਤੁਹਾਡੇ ਕੋਲ ਆਪਸ਼ਨ ਹੁੰਦੀ ਹੈ ਜੀ ਵੀ ਜੇ ਹੁਣ ਤੁਸੀਂ ਦੁਬਾਰਾ ਅਪਲਾਈ ਕਰਨਾ ਹੈ, ਸੋ ਉਹ ਸੇਮ ਜਿਹੜੀ ਪਾਲਿਸੀ ਤੁਹਾਡੇ ਕੋਲ ਹੈਗੀ ਹੈ ਜੀ, ਤੁਸੀਂ ਉਹ ਸੇਮ ਪਾਲਿਸੀ ਨੂੰ ਉਸ ਤੋਂ ਬਾਅਦ ਤੁਸੀਂ ਡੇਟ ਚੇਂਜ ਕਰਕੇ ਤੁਸੀਂ ਉਹਨੂੰ ਅੱਗੇ ਕਰਕੇ ਤੁਸੀਂ ਦੁਬਾਰਾ ਪੇਪਰ ਵਰਕ ਜਦੋਂ ਲਾਉਣਾ ਹੈ, ਤੁਹਾਡੀ ਸੇਮ ਪਾਲਿਸੀ ਜਿਹੜੀ ਹੈ ਤੁਸੀਂ ਦੁਬਾਰਾ ਉਹਨੂੰ ਯੂਜ਼ ਕਰ ਸਕਦੇ ਹੋ। ਸੋ ਤੁਹਾਡਾ ਉਹਦੇ 'ਚ ਵੀ ਕੋਈ ਐਕਸਟਰਾ ਕਾਸਟ ਨਹੀਂ ਪੈਂਦੀ। ਜਦੋਂ ਆਪਾਂ ਡੇਟ ਚੇਂਜ ਕਰਦੇ ਹਾਂ, ਤੁਹਾਡੀ ਕੋਈ ਵੀ ਐਕਸਟਰਾ ਕਾਸਟ ਉਹ ਕੰਪਨੀ ਨਹੀਂ ਚਾਰਜ ਕਰਦੀ ਤੁਹਾਨੂੰ। ਸੋ ਬੇਫਿਕਰ ਹੋ ਕੇ ਤੁਸੀਂ ਆਪਣਾ ਇੱਕ ਵਾਰੀ ਅਪਲਾਈ ਜ਼ਰੂਰ ਕਰੋ। ਹੁਣ ਬਹੁਤ ਸਾਰੇ ਪੇਰੈਂਟਸ ਨੇ ਜੀ ਜਿਹੜੇ ਇੱਥੇ ਆਉਣਾ ਚਾਹੁੰਦੇ ਆ, ਪਰ ਉਹਨੂੰ ਪਤਾ ਨਹੀਂ ਹੁੰਦਾ ਵੀ ਕਦੋਂ ਆਉਣਾ। ਕਹਿੰਦੇ ਯਾਰ ਇੱਕ ਵਾਰੀ ਪਤਾ ਨਹੀਂ ਵੀ ਕਦੋਂ ਆਵਾਂਗੇ। ਪਰ ਹੁਣ ਬਦਲਦੇ ਹਾਲਾਤਾਂ ਕਰਕੇ ਉਹ ਇੱਥੇ ਬੱਚਿਆਂ ਨੂੰ ਕਹਿੰਦੇ ਵੀ ਤੁਸੀਂ ਸਾਡਾ ਵੀਜ਼ਾ ਲਵਾ ਕੇ ਰੱਖ ਲਓ, ਜੋ ਅਸੀਂ ਭਾਵੇਂ 6 ਮਹੀਨੇ ਨੂੰ ਆਈਏ, ਭਾਵੇਂ ਸਾਲ ਨੂੰ ਆਈਏ, ਭਾਵੇਂ 2 ਸਾਲ ਨੂੰ ਆਈਏ, ਘੱਟੋ ਘੱਟ ਸਾਡੇ ਕੋਲ ਆਪਸ਼ਨ ਹੋਣੀ ਚਾਹੀਦੀ ਵੀ ਅਸੀਂ ਆ ਸਕਦੇ ਹਾਂ। ਸੋ ਉਸ ਰੀਜ਼ਨ ਕਰਕੇ ਜਿਹੜਾ ਸੁਪਰ ਵੀਜ਼ਾ ਜੀ ਇੱਕ ਬਹੁਤ ਵਧੀਆ ਆਪਸ਼ਨ ਆ ਬਿਲਕੁਲ। ਜੇ ਕੋਈ ਵਿਚਾਰ ਕਰ ਰਿਹਾ, ਕਈ ਵਾਰੀ ਬੰਦਾ ਸੋਚਦਾ ਰਹਿੰਦਾ ਯਾਰ ਮੈਂ ਕਰਦਾ ਮੈਂ ਇਹਨੂੰ ਕਾਲ ਹੀ ਕਰ ਜਾਂਦੇ ਆ। ਸੋ ਉਸ ਚੀਜ਼ ਤੋਂ ਲਾਈਕ ਗੁਰੇਜ਼ ਕਰੋ। ਜੇ ਕੋਈ ਵੀ ਕੁਐਸਚਨ ਹੈਗਾ, ਪਲਾਨ ਇੰਸ਼ੋਰੈਂਸ ਤੇ ਕੰਟੈਕਟ ਕਰਕੇ ਪ੍ਰੋਪਰ ਆਪਣਾ ਪਲਾਨ ਤੁਸੀਂ ਡਿਜ਼ਾਈਨ ਕਰਾ ਸਕਦੇ ਹੋ।
ਹੁਣ ਸੁਪਰ ਵੀਜ਼ੇ ਤੋਂ ਬਾਅਦ ਆਪਾਂ ਲਾਈਫ ਇੰਸ਼ੋਰੈਂਸ ਵਾਲੇ ਪਾਸੇ ਆਈਏ ਜੀ, ਜਿਹੜੀ ਕਿ ਹਰੇਕ ਦੀ ਜ਼ਰੂਰਤ ਹੈ। ਹੁਣ ਬਹੁਤ ਸਾਰੇ ਲੋਕ ਉਹ ਹੋਣਗੇ ਦਰਸ਼ਕ ਦੇ ਰੂਪ ਵਿੱਚ ਜਿਹੜੇ ਆਪਾਂ ਨੂੰ ਵੇਖ ਸੁਣ ਰਹੇ ਆ ਕਿ ਉਹ ਕਿਸੇ ਨਾ ਕਿਸੇ ਕੰਮ 'ਚ ਜਿੱਥੇ ਕਰਦੇ ਆ, ਉਸ ਕੰਪਨੀ ਦੇ ਵੱਲੋਂ ਉਹਨਾਂ ਨੂੰ ਉਹ ਕਵਰੇਜ ਲੈ ਕੇ ਦਿੱਤੀ ਹੋਈ ਹੈ ਜੀ।
ਉਹ ਕਵਰੇਜ ਹੋ ਸਕਦਾ ਹੈ ਉਨੀ ਗੁੱਡ ਇਨਫ ਹੋਵੇ ਨਾ ਜਿੰਨੀਆਂ ਉਹਦੀਆਂ ਪਰਿਵਾਰ ਦੀਆਂ ਜ਼ਰੂਰਤਾਂ ਨੇ, ਪਰ ਕੀ ਉਹ ਹੋਰ ਇੰਸ਼ੋਰੈਂਸ ਪਰਸਨਲ ਵੀ ਖਰੀਦ ਸਕਦਾ ਜਾਂ ਜੇ ਉਹਦੇ ਕੋਲ ਪਹਿਲਾਂ ਇੱਕ ਇੰਸ਼ੋਰੈਂਸ ਪਲਾਨ ਹੈਗਾ, ਉਹ ਨਹੀਂ ਲੈ ਸਕਦਾ ਜੀ?
ਹਾਂਜੀ। ਸੋ ਬਿਲਕੁਲ ਬੈਨੀਪਾਲ ਸਾਹਿਬ, ਜੇ ਤੁਸੀਂ ਕੋਈ ਕੰਮ ਤੇ ਵੀ ਕਰਦਾ ਜੀ, ਦੇਖੋ ਮੈਂ ਥੋੜ੍ਹਾ ਦੱਸ ਦੇਣਾ, ਜਦੋਂ ਆਪਾਂ ਕਿਤੇ ਕੰਮ ਤੋਂ ਇੰਸ਼ੋਰੈਂਸ ਲੈਂਦੇ ਹਾਂ ਜੀ, ਉਹਨੂੰ ਗਰੁੱਪ ਪਲਾਨ ਕਹਿ ਦਿੰਦੇ ਆ ਜੀ, ਠੀਕ ਹੈ ਜੀ।
ਜੀ ਜੀ
ਉਹਦੇ ਵਿੱਚ ਤੁਹਾਡੀ ਵੀ ਦੰਦਾਂ ਦੀ ਲਾਈਕ ਡੈਂਟਲ ਹੋ ਗਿਆ, ਅੱਖਾਂ ਦਾ ਹੋ ਗਿਆ, ਕੋਈ ਦਵਾਈਆਂ ਦੇ ਹੋ ਗਏ, ਕੋਈ ਮਸਾਜ ਹੋ ਗਈ, ਫਿਜ਼ੀਓਥੈਰੇਪਿਸਟ, ਕਾਇਰੋਪ੍ਰੈਕਟਰ, ਉਹ ਸਾਰੀਆਂ ਚੀਜ਼ਾਂ ਦੀ ਕਵਰੇਜ ਹੁੰਦੀ ਹੈ ਜੀ। ਪਰ ਨਾਲ ਦੀ ਨਾਲ ਉਹਦੇ ਵਿੱਚ ਤੁਹਾਨੂੰ ਥੋੜ੍ਹੀ ਬਹੁਤੀ ਲਾਈਫ ਇੰਸ਼ੋਰੈਂਸ ਦੀ ਵੀ ਕਵਰੇਜ ਕੰਪਨੀਆਂ ਪ੍ਰੋਵਾਈਡ ਕਰਾ ਦਿੰਦੀਆਂ, ਡਿਪੈਂਡਿੰਗ ਅਪੋਨ ਤੁਹਾਡੇ ਪਲਾਨ ਦੇ ਹਿਸਾਬ ਨਾਲ। ਹੋ ਸਕਦਾ ਕੋਈ ਕੰਪਨੀ ਕਹੇ ਵੀ ਅਸੀਂ ਜੇ ਤੁਹਾਡੀ ਸੈਲਰੀ ਹੈ ਜੀ ਕਿਸੇ ਦੀ $50,000, ਅਸੀਂ ਤੁਹਾਨੂੰ ਸੈਲਰੀ ਟਾਈਮਸ 2, ਯਾਨੀ ਕਿ ਜੇ 50,000 ਕਿਸੇ ਦੀ ਸੈਲਰੀ, ਅਸੀਂ ਲੱਖ ਡਾਲਰ ਦੀ ਲਾਈਫ ਇੰਸ਼ੋਰੈਂਸ ਦੇ ਦਾਂਗੇ। ਜੇ ਕਿਸੇ ਦੀ ਲੱਖ ਦੀ ਹੈਗੀ ਸੈਲਰੀ, ਉਹਨਾਂ ਨੂੰ 2 ਲੱਖ ਦੀ ਇੰਸ਼ੋਰੈਂਸ ਮਿਲ ਜਾਏਗੀ।
ਜੀ।
ਪਰ ਹੁਣ ਜੇ ਅੱਜ ਕੱਲ੍ਹ ਦੇ ਟਾਈਮ 'ਚ ਦੇਖਦੇ ਹਾਂ ਬੈਨੀਪਾਲ ਸਾਹਿਬ, ਵੀ ਤੁਹਾਨੂੰ ਪਤਾ ਲੋਕਾਂ ਦੀ ਜਿਹੜੀ ਮੌਰਗੇਜਸ ਨੇ ਜਾਂ ਲੋਨਸ ਨੇ ਜਾਂ ਕੋਈ ਹੋਰ ਜਿੱਦਾਂ ਵੀ ਕੋਈ ਵੀ ਲੈਂਡਰਸ ਨੂੰ ਜਿਹੜੇ ਲੋਨ ਉਹਨਾਂ ਨੇ ਪੇ ਬੈਕ ਕਰਨੇ ਆ, ਕਿਸੇ ਦਾ ਮਿਲੀਅਨ ਡਾਲਰ ਦਾ, ਕਿਸੇ ਦਾ 2 ਮਿਲੀਅਨ, 3 ਮਿਲੀਅਨ, ਸੋ ਕਈ ਵਾਰੀ ਜਿਹੜੀ ਤੁਹਾਡੇ ਕੰਮ ਤੋਂ ਲਈ ਇੰਸ਼ੋਰੈਂਸ ਉਹ ਇਨਫ ਨਹੀਂ ਹੁੰਦੀ। ਸੋ ਬਿਲਕੁਲ ਤੁਸੀਂ ਆਪਣਾ ਜਿਹੜਾ ਇੱਕ ਅਲੱਗ ਜਿਹੜਾ ਹੈ ਇੰਸ਼ੋਰੈਂਸ ਪਲਾਨ ਆਪਦੇ ਵਾਸਤੇ ਪ੍ਰਾਈਵੇਟ ਪਰਸਨਲ ਆਪਣਾ ਡਿਜ਼ਾਈਨ ਕਰਾ ਸਕਦੇ ਹੋ। ਨਾਲੇ ਇਹ ਅਸੀਂ ਇਨਕਰੇਜ ਵੀ ਇਸ ਕਰਕੇ ਕਰਦੇ ਹਾਂ ਜੀ, ਹੁਣ ਕੱਲ੍ਹ ਨੂੰ ਤੁਸੀਂ ਕੰਮ ਜੇ ਚੇਂਜ ਕਰ ਲਿਆ, ਅੱਜ ਕੋਈ 30 ਸਾਲ ਦਾ ਉਹ ਵੀ 10 ਸਾਲ ਕਿਤੇ ਕੰਮ ਕਰਦਾ ਰਿਹਾ, ਹੁਣ ਉਹਨੇ 40 ਸਾਲ ਦਾ ਹੋ ਗਿਆ, ਚੇਂਜ ਕਰ ਲਿਆ, ਹੁਣ ਦੁਬਾਰਾ ਤੋਂ ਉਹਦੀ ਇੰਸ਼ੋਰੈਂਸ ਉਦੋਂ ਸ਼ੁਰੂ ਹੋਣੀ ਹੈ ਉੱਥੇ। ਸੋ ਉਹੀ ਚੀਜ਼ ਜੇ ਤੁਸੀਂ ਅੱਜ 30 ਸਾਲ ਦਾ ਕਿਸੇ ਨੇ ਕਰਾ ਲਈ ਇੰਸ਼ੋਰੈਂਸ, ਹੁਣ ਉਹਨੇ ਲਾਈਫ ਲਈ ਕਰਾ ਲਈ ਜਾਂ 50 ਸਾਲ ਲਈ ਕਰਾ ਲਈ ਜਾਂ 70 ਸਾਲ ਲਈ, ਜਿੰਨੀ ਵੀ ਏਜ ਦੀ ਉਹਨੇ ਕਰਾ ਲਈ ਆਪਣੀ, ਹੁਣ ਉਹਦੀ ਕੋਸਟ ਵੀ ਸੇਮ ਰਹਿਣੀ ਹੈ ਤੇ ਕਵਰੇਜ ਵੀ ਸੇਮ ਰਹਿਣੀ ਹੈ। ਸੋ ਬਿਲਕੁਲ ਜੇ ਕਿਸੇ ਕੋਲ ਇੰਸ਼ੋਰੈਂਸ ਕੰਮ ਤੋਂ ਹੈਗੀ ਵੀ ਹੈ, ਉਹ ਵੀ ਆਪਣੀ ਜਿਹੜੀ ਪਰਸਨਲ ਇੰਸ਼ੋਰੈਂਸ ਆਪ ਕਰਵਾ ਸਕਦੇ ਆ, ਨਾਲੇ ਆਪਣੀ ਜ਼ਰੂਰਤ ਮੁਤਾਬਕ ਦੇਖ ਕੇ ਵੀ ਓਕੇ ਤੁਹਾਨੂੰ ਕਿੰਨੀ ਲਾਇਬਿਲਟੀ ਹੈ, ਕਿੰਨੇ ਲੋਨਸ ਨੇ, ਕੀ ਲਾਈਫ ਸਟਾਈਲ ਪ੍ਰੋਵਾਈਡ ਕੀਤਾ ਹੈ, ਕੀ ਤੁਹਾਡੇ ਖਰਚੇ ਨੇ, ਉਹ ਸਾਰਾ ਕੁਝ ਦੇਖ ਕੇ ਇੱਕ ਪ੍ਰੋਪਰ ਜਿਹੜਾ ਆਪਦਾ ਲਾਈਫ ਇੰਸ਼ੋਰੈਂਸ ਪਲਾਨ ਡਿਜ਼ਾਈਨ ਕਰਾਓ, ਤਾਂ ਕਿ ਕੱਲ੍ਹ ਨੂੰ ਰੱਬ ਨਾ ਕਰੇ ਜੇ ਲੋੜ ਪੈਂਦੀ ਹੈ ਜੀ, ਜੇ ਪਰਿਵਾਰ ਤੇ ਉਹ ਘੱਟੋ ਘੱਟ ਪਰਿਵਾਰ ਉਸ ਫਾਈਨੈਂਸ਼ੀਅਲ ਸਟ੍ਰੈਸ ਤੋਂ ਬਚ ਸਕਦਾ ਹੈ ਜੀ।
ਆ ਹੁਣ ਤੁਸੀਂ ਜ਼ਿਕਰ ਕੀਤਾ ਹੈ ਕਿ ਤੁਸੀਂ ਆਪਣੇ ਤਰੀਕੇ ਨਾਲ ਡਿਜ਼ਾਈਨ ਕਰਵਾਓ, ਪਰ ਮੈਨੂੰ ਇਹ ਦੱਸਿਓ, ਬਹੁਤ ਸਾਰੇ ਲੋਕ, ਤੁਸੀਂ ਵੀ ਜਿਵੇਂ ਦੱਸਿਆ ਕਿ ਆਨਲਾਈਨ ਦੇਖ ਲਓ, ਉੱਥੇ ਮੈਨੂੰ ਲੱਗਦਾ ਵੀ ਉਹ ਤਾਂ ਇਹ ਹੁੰਦਾ ਜੀ ਮੈਂ 40 ਸਾਲਾਂ ਦਾ ਜੀ, ਮੈਂ 50 ਦਾ, ਮੈਂ 35 ਦਾ, ਉਹ ਤਾਂ ਇੱਕ ਮੈਨੂੰ ਲੱਗਦਾ ਵੀ ਰਫਲੀ ਜਿਹਾ ਉਹਨਾਂ ਕੋਲੇ ਸਾਰਾ ਆ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਪਰ ਜਿੰਨੀ ਦੇਰ ਤੱਕ ਇੱਕ ਐਡਵਾਈਜ਼ਰ ਨਾਲ ਨਹੀਂ ਬਹਿੰਦਾ, ਕਿ ਉਹ ਆਨਲਾਈਨ ਜਿਹੜੀ ਤੁਸੀਂ ਸਰਚ ਕੀਤੀ ਹੈ, ਕਿ ਉਹ ਪ੍ਰੋਪਰ ਡਿਜ਼ਾਈਨ ਬਣ ਕੇ ਜਿਸ ਤਰ੍ਹਾਂ ਦਾ ਤੁਹਾਨੂੰ ਚੀਜ਼ ਚਾਹੀਦੀ ਹੈ ਉਸ ਤਰ੍ਹਾਂ ਦੀ ਉੱਥੋਂ ਪਤਾ ਲੱਗ ਜਾਂਦਾ, ਜਾਂ ਸਿਰਫ ਉਹ ਇੱਕ ਮਹਿਜ਼ ਇੱਕ ਆਈਡੀਆ ਜਿਹਾ ਹੁੰਦਾ ਕਿ ਐਡਵਾਈਜ਼ਰ ਨਾਲ ਬਹਿਣਾ ਬਹੁਤ ਜ਼ਰੂਰੀ ਹੈ?
ਹਾਂਜੀ। ਹਾਂਜੀ, ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ ਬੈਨੀਪਾਲ ਸਾਹਿਬ। ਦੇਖੋ ਹੁਣ ਜਿਹੜੇ ਇੰਸ਼ੋਰੈਂਸ ਦੇ ਵਿੱਚ ਨਾ ਕਈ ਟੈਕਨੀਕਲ ਚੀਜ਼ਾਂ ਹੁੰਦੀਆਂ ਜੀ।
ਅੱਛਾ ਜੀ।
ਹੁਣ ਜੇ ਆਪਾਂ ਲਾਈਫ ਇੰਸ਼ੋਰੈਂਸ ਦੀ ਗੱਲ ਹੀ ਕਰਦੇ ਹਾਂ, ਇਹਦੇ 'ਚ ਇੱਕ ਹੋਲ ਲਾਈਫ ਇੰਸ਼ੋਰੈਂਸ ਆ ਗਈ, ਇੱਕ ਟਰਮ ਇੰਸ਼ੋਰੈਂਸ ਆ ਗਈ, ਇੱਕ ਯੂਨੀਵਰਸਲ ਆ ਗਈ।
ਹੂੰ ਹੂੰ
ਹੁਣ ਉਹ ਸਾਰਾ ਕੁਛ ਲਾਈਕ ਆਈਡੀਆ ਤਾਂ ਤੁਹਾਨੂੰ ਦੇ ਸਕਦੀ ਵੈਬਸਾਈਟ, ਪਰ ਬਿਲਕੁਲ ਤੁਹਾਡੀ ਗੱਲ ਸਹੀ ਹੈ, ਜਦੋਂ ਹੁਣ ਕਿਸੇ ਨੇ ਕੋਈ ਪਲਾਨ ਕਰਨਾ ਹੈ ਜੀ ਜਾਂ ਡਿਜ਼ਾਈਨ ਕਰਾਉਣਾ ਪ੍ਰੋਪਰਲੀ, ਉਦੋਂ ਫਿਰ ਤੁਹਾਨੂੰ ਇੱਕ ਚੰਗੇ ਐਡਵਾਈਜ਼ਰ ਦੀ ਲੋੜ ਪੈਂਦੀ ਪੈਂਦੀ ਹੈ। ਹੁਣ ਦੇਖੋ ਕੰਮ ਸਾਰੇ ਬਿਜ਼ੀ ਨੇ ਜੀ, ਫਾਸਟ ਆ ਦੁਨੀਆ, ਸਾਰਾ ਕੁਛ ਬੰਦਾ ਕਹਿੰਦਾ ਯਾਰ ਘਰੇ ਬੈਠੇ ਹੀ ਹੋ ਜਾਵੇ। ਸੋ ਹੁਣ ਆਪਸ਼ਨਾਂ ਹੈਗੀਆਂ ਨੇ ਉੱਦਾਂ ਦੀਆਂ ਵੀ ਫੋਨ ਦੇ ਥਰੂ ਹੀ ਹੋ ਜਾਂਦੀ ਹੈ, ਜ਼ੂਮ 'ਤੇ ਹੋ ਜਾਂਦੀ ਹੈ, ਵੀ ਤੁਹਾਨੂੰ ਇਨ ਪਰਸਨ ਆਉਣ ਦੀ ਲੋੜ ਨਹੀਂ ਹੈਗੀ, ਤੁਸੀਂ ਓਵਰ ਦਾ ਫੋਨ ਵੀ ਸਾਰਾ ਪਲਾਨ ਆਪਣਾ ਡਿਜ਼ਾਈਨ ਕਰਾ ਸਕਦੇ ਹੋ।
ਪਰ ਜਿਹੜਾ ਆਈਡੀਆ ਬਿਲਕੁਲ ਜੇ ਅਸੀਂ ਦੱਸਦੇ ਹਾਂ ਵੀ ਆਨਲਾਈਨ ਜਾ ਕੇ ਦੇਖੋ ਜਾਂ ਚੈੱਕ ਕਰੋ planinsurance.ca ਤੇ ਜਾ ਕੇ, ਉਹਦਾ ਰੀਜ਼ਨ ਇਹ ਹੈ ਵੀ ਤੁਸੀਂ ਆਪਣਾ ਹੋਮਵਰਕ ਕਰ ਸਕਦੇ ਹੋ, ਤੁਹਾਨੂੰ ਇੱਕ ਆਈਡੀਆ ਮਿਲ ਜਾਂਦਾ ਵੀ ਓਕੇ ਯਾਰ, ਜੇ ਮੈਂ ਇੰਨੇ ਕੁ ਸਾਲ ਦੀ ਇੰਸ਼ੋਰੈਂਸ ਲੈਣੀ ਹੈ, ਮੇਰੀ ਇੰਨੀ ਕੁ ਏਜ ਆ, ਵੀ ਮੇਰਾ ਇੰਨਾ ਕੁ ਖਰਚਾ ਹੋਏਗਾ। ਪਰ ਜਦੋਂ ਤੁਸੀਂ ਮੇਰੇ ਨਾਲ ਗੱਲ ਕਰਦੇ ਹੋ, ਮੇਰੀ ਟੀਮ ਨਾਲ ਗੱਲ ਕਰਦੇ ਹੋ, ਫਿਰ ਅਸੀਂ ਤੁਹਾਨੂੰ ਐਗਜ਼ੈਕਟਲੀ ਦੱਸ ਸਕਦੇ ਹਾਂ ਜੀ ਵੀ ਓਕੇ, ਤੁਹਾਡੀ ਜ਼ਰੂਰਤਾਂ ਦੇ ਹਿਸਾਬ ਨਾਲ ਜਾਂ ਤੁਹਾਨੂੰ ਕਿੰਨੀ ਅਮਾਉਂਟ ਦੀ ਇੰਸ਼ੋਰੈਂਸ ਚਾਹੀਦੀ ਹੈ, ਕਿਉਂਕਿ ਸਾਡੇ ਕੋਲ ਇੱਦਾਂ ਦੇ ਟੂਲਸ ਹੈਗੇ ਆ ਜੀ। ਹੁਣ ਉਹ ਸਾਰੀਆਂ ਚੀਜ਼ਾਂ ਤਾਂ ਵੈਬਸਾਈਟ ਤੇ ਪਾ ਨਹੀਂ ਸਕਦੇ ਬੈਨੀਪਾਲ ਸਾਹਿਬ, ਸੋ
ਜੇ ਹੋਣ ਵੀ ਤਾਂ ਹੋ ਸਕਦਾ ਮੈਨੂੰ ਉਹ ਕੁਐਸਚਨ ਮੇਰੇ ਜ਼ਿਹਨ 'ਚ ਹੀ ਨਾ ਆਵੇ। ਮੈਂ ਹੋ ਸਕਦਾ ਉੱਥੇ ਤੱਕ ਉਹਦੀ ਅਪਰੋਚ ਹੀ ਨਾ ਕਰਾਂ, ਪਹੁੰਚ ਹੀ ਨਾ ਕਰਾਂ।
ਬਿਲਕੁਲ। ਸੋ ਦੇਖੋ, ਉਹੀ ਮੈਂ ਜਿੱਦਾਂ ਗੱਲ ਕੀਤੀ ਜੀ, ਅਲੱਗ-ਅਲੱਗ ਪਲਾਨਸ ਹੁੰਦੇ ਨੇ। ਸੋ ਸਾਡਾ ਮਕਸਦ ਇਹੀ ਹੈ ਵੀ ਤੁਹਾਨੂੰ ਸੌਖਾ ਕਰ ਦਈਏ, ਵੀ ਤੁਹਾਨੂੰ ਇੱਕ ਥੋੜਾ ਜਿੱਦਾਂ ਕਈ ਵਾਰੀ ਬੰਦਾ ਕਹਿੰਦਾ ਯਾਰ ਮੈਨੂੰ ਆਈਡੀਆ ਦੇ ਦਿਓ ਆਪਣਾ, ਮੈਨੂੰ ਆਪਣੀ ਆਦਤ ਹੁੰਦੀ ਹੈ ਯਾਰ, ਅੱਛਾ ਮੈਨੂੰ ਮਾੜਾ ਜਿਹਾ ਦੱਸ ਦਿਓ ਵੀ ਕਿੰਨੇ ਕੁ ਦੀ ਹੋ ਸਕਦੀ ਹੈ। ਸੋ ਉਹ ਜਿਹੜਾ ਆਈਡੀਆ ਲੈਣਾ ਹੈ ਜੀ, ਉਹ ਤੁਸੀਂ ਬਿਲਕੁਲ ਆਨਲਾਈਨ ਵੈਬਸਾਈਟ ਤੇ ਜਾ ਕੇ ਲੈ ਸਕਦੇ ਹੋ, ਆਨਲਾਈਨ ਚੈੱਕ ਕਰ ਸਕਦੇ ਹੋ, ਤੇ ਉਸ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਗਾਈਡ ਕਰਕੇ ਤੁਹਾਡੇ ਲਈ ਇੱਕ ਪ੍ਰੋਪਰ ਪਲਾਨ ਜਿਹੜਾ ਉਹ ਡਿਜ਼ਾਈਨ ਕਰੀਦਾ ਜੀ।
ਹੁਣ ਕੁਝ ਕੁ ਸਾਲਾਂ ਤੋਂ ਤਾਂ ਇਹ ਸੀ ਕਿ ਉਹ ਤੋਂ ਪਹਿਲਾਂ ਆਪਾਂ ਨੂੰ ਇੰਡੀਆ ਵੀ ਜਦੋਂ ਹੁੰਦੇ ਸੀ, ਲਾਈਫ ਇੰਸ਼ੋਰੈਂਸ ਦਾ ਤਕਰੀਬਨ ਤਕਰੀਬਨ ਪਤਾ ਸੀ। ਪਰ ਇੱਥੇ ਕੰਮਕਾਰ ਵਾਲੇ ਸਾਰੇ ਇਨਸਾਨ ਹੈ, ਇੱਥੇ ਡਿਸੇਬਿਲਟੀ, ਇੱਥੇ ਕ੍ਰਿਟੀਕਲ ਇਲਨੈਸ ਇੰਸ਼ੋਰੈਂਸ ਜਦੋਂ ਰੇਡੀਓ ਤੇ ਹੁੰਦੇ ਸੀ, ਇਹ ਲੋਕ ਕਹਿੰਦੇ ਯਾਰ ਇਹ ਕੀ ਹੁੰਦਾ, ਇਹ ਨਵੀਆਂ ਹੀ ਟਰਮ ਆਉਣ ਲੱਗ ਗਈਆਂ। ਟਰਮ ਇੰਸ਼ੋਰੈਂਸ ਦਾ ਤੁਸੀਂ ਜ਼ਿਕਰ ਕੀਤਾ। ਹੁਣ ਫਿਰ ਉਹਦੇ ਚੋਂ ਲੋਕ ਸਵਾਲ ਇਹ ਪੁੱਛਣ ਲੱਗ ਜਾਂਦੇ ਜੀ ਇਹ ਚੋਂ ਚੰਗੀ ਕਿਹੜੀ ਹੈ, ਇਹ ਚੋਂ ਮਾੜੀ ਕਿਹੜੀ ਹੈ? ਹੁਣ ਅਸਲੀਅਤ ਦੇ ਵਿੱਚ ਤਾਂ ਮੈਨੂੰ ਲੱਗਦਾ ਦੋਵੇਂ ਵੱਖਰੀਆਂ ਵੱਖਰੀਆਂ ਨੇ ਔਰ ਦੋਵਾਂ ਦੀ ਲੋੜ ਹੈ, ਪਰ ਫਿਰ ਵੀ ਜਿਹੜਾ ਆਮ ਸਵਾਲ ਪੈਦਾ ਹੁੰਦਾ, ਇਹ ਚੋਂ ਚੰਗੀ ਕਿਹੜੀ ਹੈ ਜੀ, ਕਿਹੜੀ ਦੀ ਲੋੜ ਹੈ ਜੀ?
ਦੇਖੋ ਜੀ, ਅਗੇਨ ਗੱਲ ਉੱਥੇ ਆਉਂਦੀ ਹੈ ਬੈਨੀਪਾਲ ਸਾਹਿਬ, ਐਂਡ ਆਫ ਦਾ ਡੇ ਵੀ ਉਹੀ ਚੰਗੀ ਹੈ ਜਿਹੜੀ ਤੁਹਾਡੀ ਜ਼ਰੂਰਤ ਮੁਤਾਬਕ ਜਿਹੜੀ ਡਿਜ਼ਾਈਨ ਹੋਈ ਹੈ।
ਲੋੜ ਹੈ।
ਜੇ ਹੁਣ ਤੁਹਾਡੀ ਲੋੜ ਕੋਈ ਹੋਰ ਆ, ਹੁਣ ਮੈਨੂੰ ਪਤਾ ਵੀ ਤੁਹਾਡੀ ਲੋੜ ਹੈਗੀ ਹੈ ਮਿਲੀਅਨ ਡਾਲਰ ਦੀ ਤੇ ਮੈਂ ਤੁਹਾਨੂੰ ਲੱਖ ਡਾਲਰ ਦੀ ਇੰਸ਼ੋਰੈਂਸ ਦੇ ਆਵਾਂ, ਉਹ ਕਿਸੇ ਕੰਮ ਦੀ ਨਹੀਂ ਜੀ। ਮੈਂ ਤੁਹਾਨੂੰ ਕਹੀ ਜਾਵਾਂ ਨਹੀਂ ਜੀ ਲੱਖ ਡਾਲਰ ਦੀ ਲੈ ਲਓ, ਇਹ 'ਚ ਤੁਹਾਡੇ ਪੈਸੇ ਵੀ ਜੁੜਨਗੇ, ਤੁਹਾਨੂੰ ਤੁਹਾਡੇ ਪੈਸੇ ਵੀ ਕੱਲ੍ਹ ਨੂੰ ਮੁੜ ਆਉਣਗੇ, ਪਰ ਲੋੜ ਜਿਹੜੀ ਹੈ, ਮੈਨੂੰ ਪਤਾ ਵੀ ਤੁਹਾਡੇ ਤੇ ਲੋਨ ਜਿਹੜੇ ਹੈਗੇ ਆ ਉਹ ਮਿਲੀਅਨ ਡਾਲਰ ਦੇ ਜਾਂ 1.5 ਮਿਲੀਅਨ ਡਾਲਰ ਦੇ ਆ, ਸੋ ਉੱਥੇ ਉਹ ਚੀਜ਼ ਫਿੱਟ ਨਹੀਂ ਬੈਠਦੀ।
ਜੀ ਜੀ ਜੀ
ਸੋ ਅਗੇਨ ਚਾਹੇ ਕੋਈ ਡਿਸੇਬਿਲਟੀ ਇੰਸ਼ੋਰੈਂਸ ਹੈ ਜੀ, ਚਾਹੇ ਕੋਈ ਕ੍ਰਿਟੀਕਲ ਇਲਨੈਸ ਹੈ, ਚਾਹੇ ਕੋਈ ਲਾਈਫ ਇੰਸ਼ੋਰੈਂਸ ਹੈ, ਉਹ ਤੁਹਾਡੇ ਤਾਂ ਹੀ ਕੰਮ ਆਉਣਗੀਆਂ ਜੇ ਤੁਹਾਡੀ ਜ਼ਰੂਰਤ ਮੁਤਾਬਕ ਪ੍ਰੋਪਰਲੀ ਡਿਜ਼ਾਈਨ ਹੋਣਗੀਆਂ। ਇਹ ਜਿੰਨੀਆਂ ਟਰਮਸ ਨੇ ਜੀ, ਕਈ ਵਾਰੀ ਬੰਦਾ ਕਨਫਿਊਜ਼ ਵੀ ਹੋ ਜਾਂਦਾ, ਬੰਦਾ ਕਹਿੰਦਾ ਯਾਰ ਹੁਣ ਡਿਸੇਬਿਲਟੀ ਵੀ ਕੀ ਚੀਜ਼ ਹੈ, ਵੀ ਸੱਟ ਵੀ ਉਹਦੇ 'ਚ ਆ ਜਾਂਦੀ ਹੈ, ਬਿਮਾਰੀਆਂ ਵੀ ਆ ਜਾਂਦੀਆਂ, ਫਿਰ ਮੈਂ ਕ੍ਰਿਟੀਕਲ ਇਲਨੈਸ ਕਿਉਂ ਕਰਾਉਣੀ ਹੈ ਬਿਮਾਰੀਆਂ ਵਾਲੀ? ਸੋ ਇਹਨਾਂ ਦੇ ਅਲੱਗ-ਅਲੱਗ ਫਾਇਦੇ ਤੇ ਨੁਕਸਾਨ ਨੇ ਜੀ। ਸੋ ਜਦੋਂ ਆਪਾਂ ਗੱਲ ਕਰਦੇ ਹਾਂ ਜੇ ਡਿਸੇਬਿਲਟੀ ਦੇ ਵਿੱਚ, ਉਹਦੇ 'ਚ ਹੁਣ ਜਿਹੜੇ ਤੁਹਾਨੂੰ ਬੈਨੀਫਿਟ ਮਿਲਣਾ ਜੀ, ਉਹ ਮੰਥਲੀ ਬੈਨੀਫਿਟ ਮਿਲਣਾ।
ਜੀ
ਸੋ ਜੋ ਨੁਕਸਾਨ ਦੀ ਗੱਲ ਕਰਦੇ ਵੀ ਉਹਦੇ ਤੁਹਾਨੂੰ ਲਮਸਮ ਪੈਸੇ ਨਹੀਂ ਮਿਲਣੇ, ਉਹਦੇ ਤੁਹਾਨੂੰ ਮੰਥਲੀ ਪੈਸੇ ਮਿਲਣੇ ਆ ਵੀ ਜਦ ਤੱਕ ਬੰਦਾ ਠੀਕ ਨਹੀਂ ਹੋ ਜਾਂਦਾ, 1 ਮਹੀਨਾ, 2 ਮਹੀਨਾ, 3 ਮਹੀਨੇ, ਜਦ ਤੱਕ ਹਾਂਜੀ ਕੰਮ ਨਹੀਂ ਕਰ ਸਕਦੇ, ਤਦ ਤੱਕ ਤੁਹਾਨੂੰ ਉਹਨਾਂ ਨੇ ਉਹ ਪੈਸੇ ਮਿਲਣੇ ਆ ਜੀ, ਠੀਕ ਹੈ।
ਜਦੋਂ ਤੱਕ ਤੁਸੀਂ ਡਿਸੇਬਲ ਹੋ, ਕੰਮ ਨਹੀਂ ਕਰ ਸਕਦੇ।
ਹੁਣ ਕ੍ਰਿਟੀਕਲ ਇਲਨੈਸ ਦੇ ਵਿੱਚ ਹੁੰਦਾ ਕਿ ਉਹਦੇ 'ਚ 25 ਬਿਮਾਰੀਆਂ ਹੀ ਕਵਰ ਕਰਦੀਆਂ ਜੀ ਕੰਪਨੀਆਂ ਮੋਸਟਲੀ। ਸੋ ਉਹਦੇ 'ਚ ਜਿਹੜੀਆਂ ਕੋਈ ਮੇਜਰ ਹੁੰਦੇ ਆ ਜੀ, ਕਿਸੇ ਨੂੰ ਕੈਂਸਰ ਹੋ ਗਿਆ ਜੀ, ਕਿਸੇ ਨੂੰ ਹਾਰਟ ਅਟੈਕ ਹੋ ਗਿਆ, ਕਿਸੇ ਨੂੰ ਸਟ੍ਰੋਕ ਹੋ ਗਿਆ, ਕੋਈ ਲਿਵਰ, ਕੋਈ ਕਿਡਨੀ, ਕੋਈ ਮੇਜਰ ਔਰਗਨ ਦਾ ਹੋ ਗਿਆ, ਸੋ ਉਹ ਚੀਜ਼ਾਂ ਉਹ ਉਹਦੇ 'ਚ ਕਵਰ ਕਰਦੀਆਂ ਨੇ। ਹੁਣ 25 ਤੋਂ ਬਾਹਰ ਜੇ ਕੋਈ ਹੋਰ ਇੱਦਾਂ 26ਵੀਂ 27ਵੀਂ ਕੋਈ ਇੱਦਾਂ ਦੀ ਬਿਮਾਰੀ ਆ ਗਈ, ਉਹ ਕਵਰੇਜ ਨਹੀਂ ਹੋਣੀ।
ਉਹ ਕਵਰੇਜ ਨਹੀਂ।
ਸੋ ਇਹ ਜਿਹੜੇ ਪ੍ਰੋਜ਼ ਐਂਡ ਕੌਨਸ ਨੇ ਜੀ, ਇਹ ਜਦੋਂ ਆਪਾਂ ਗੱਲ ਕਰਦੇ ਹਾਂ ਫਾਇਦੇ ਨੁਕਸਾਨ, ਇਹ ਬਹੁਤ ਜ਼ਰੂਰੀ ਨੇ ਵੀ ਐਡਵਾਈਜ਼ਰ ਨਾਲ ਬੈਠ ਕੇ ਦੇਖੋ ਵੀ ਤੁਹਾਡਾ ਕੰਮ ਦੇ ਬੇਸ ਤੇ ਤੁਹਾਡੀ ਕਿਹੜੀ ਲੋੜ ਆ।
ਤੁਹਾਡੀ ਲੋੜ ਕਿਹੜੀ ਹੈ।
ਹੁਣ ਜੇ ਕੋਈ ਟਰੱਕਿੰਗ ਇੰਡਸਟਰੀ 'ਚ ਆ, ਕੋਈ ਕੰਸਟਰਕਸ਼ਨ ਇੰਡਸਟਰੀ 'ਚ ਆ, ਕੋਈ ਮਕੈਨਿਕ ਹੈਗਾ ਹੈ ਜਿੱਥੇ ਪਤਾ ਵੀ ਸੱਟ ਲੱਗਣ ਦੇ ਚਾਂਸ ਜ਼ਿਆਦਾ ਨੇ, ਉੱਥੇ ਉਹਨਾਂ ਵਾਸਤੇ ਡਿਸੇਬਿਲਟੀ ਬੈਟਰ ਹੋ ਸਕਦੀ ਹੈ।
ਲੱਗ ਸਕਦੀ ਹੈ।
ਹੁਣ ਕਿਸੇ ਦੇ ਫੈਮਿਲੀ ਨੂੰ ਪਤਾ ਵੀ ਮੇਰੇ ਫੈਮਿਲੀ ਸਾਈਡ ਤੋਂ, ਫਾਦਰ ਸਾਈਡ ਤੋਂ ਜਾਂ ਮਦਰ ਸਾਈਡ ਤੋਂ ਹਾਰਟ ਦੀ ਕੰਡੀਸ਼ਨ ਚੱਲਦੀ ਆ ਰਹੀ ਹੈ ਜਾਂ ਡਾਇਬੀਟੀਜ਼ ਚੱਲਦੀ ਆ ਰਹੀ ਹੈ ਜਾਂ ਕੋਈ ਬ੍ਰੇਨ ਦਾ ਇਸ਼ੂ ਹੈਗਾ, ਉਹਨਾਂ ਵਾਸਤੇ ਹੋ ਸਕਦਾ ਕ੍ਰਿਟੀਕਲ ਇਲਨੈਸ ਬੈਟਰ ਹੋਵੇ। ਸੋ ਇਹ ਸਾਰੇ ਪਲਾਨ ਤੁਹਾਡੀ ਜ਼ਰੂਰਤ ਮੁਤਾਬਕ ਜੇ ਡਿਜ਼ਾਈਨ ਹੋਣਗੇ, ਬਿਲਕੁਲ ਤੁਹਾਡੇ ਕੰਮ ਆਉਣਗੇ। ਪਰ ਜੇ ਦੇਖਾ ਦੇਖੀ ਵਾਲਾ ਕੰਮ ਹੈ ਜਾਂ ਸੁਣਾ ਸੁਣੀ ਵਾਲਾ ਕੰਮ ਹੈ ਵੀ ਉਹਨੇ ਵੀ ਆਹ ਕਰਾਈ ਹੈ, ਮੈਂ ਵੀ ਆਹ ਕਰਾ ਲਵਾਂ, ਜਾਂ ਵੀ ਛੱਡ ਪਰਾਂ, ਜਿਹੜੀ ਵੀ ਕਹਿੰਦੇ ਆ ਜੀ ਕਰ ਦਿੰਦੇ ਆ, ਸੋ ਉਹ ਵਾਲੇ ਕੰਮ ਤੋਂ ਬਚੋ। ਸਮਝੋ, ਦੇਖੋ, ਆਪਣਾ ਹੋਮਵਰਕ ਕਰੋ ਤੇ ਫਿਰ ਇੱਕ ਪ੍ਰੋਪਰ ਜਿਹੜਾ ਪਲਾਨ ਆ ਜੀ ਉਹਨੂੰ ਡਿਜ਼ਾਈਨ ਕਰੋ।
ਇਹਦਾ ਮਤਲਬ ਜੇ ਦੋ ਭਰਾ ਰਹਿੰਦੇ ਆ ਜਾਂ ਕੰਮ ਤੇ ਦੋ ਜਣੇ ਕੁਲੀਗ ਹੋ, ਤੁਹਾਡੀਆਂ ਜ਼ਰੂਰਤਾਂ ਵੱਖਰੀਆਂ ਵੱਖਰੀਆਂ ਨੇ।
ਬਿਲਕੁਲ ਬੈਨੀਪਾਲ ਸਾਹਿਬ, ਘਰੇ ਰਹਿੰਦੇ ਜਿਹੜੇ ਬੰਦੇ ਨੇ ਉਹਨਾਂ ਦੀ ਬਿਲਕੁਲ ਬਿਲਕੁਲ
ਹਾਂ, ਭਰਾਵਾਂ ਦੀ ਮੈਂ ਉਹੀ ਗੱਲ ਕਰਦਾ ਵੀ ਭਰਾਵਾਂ ਦੀਆਂ ਵੀ ਲੋੜਾਂ ਵੱਖਰੀਆਂ ਵੱਖਰੀਆਂ ਨੇ, ਉਹਨਾਂ ਦੀਆਂ ਜ਼ਿੰਮੇਵਾਰੀਆਂ ਵੱਖਰੀਆਂ ਵੱਖਰੀਆਂ ਨੇ।
ਐਵਰੀਵਨ, ਸਾਰੇ ਡਿਫਰੈਂਟ ਨੇ ਜੀ, ਬਿਲਕੁਲ। ਸੋ ਤੁਹਾਡੀ ਜ਼ਰੂਰਤ, ਉਹੀ ਬਾਰ-ਬਾਰ ਗੱਲ ਉੱਥੇ ਇਸੇ ਕਰਕੇ ਆਉਂਦੀ ਹੈ ਜੀ, ਕਿਉਂਕਿ ਚਾਹੇ ਸਕੇ ਭਰਾ ਹੀ ਨੇ ਜੀ, ਲਾਈਕ ਹੁਣ ਇੱਕ ਜੇ ਟਰੱਕ ਇੰਡਸਟਰੀ 'ਚ ਆ, ਇੱਕ ਕੋਈ ਆਪਦਾ ਬਿਜ਼ਨਸ ਕਰ ਰਿਹਾ ਜਾਂ ਕੋਈ ਜੌਬ ਕਰ ਰਿਹਾ, ਉਹ ਬਿਲਕੁਲ ਡਿਫਰੈਂਟ ਹੋ ਗਿਆ ਜੀ।
ਇਹ ਨਾ ਸੋਚੇ ਕਿ ਉਹਨੇ ਤਾਂ ਆਹ ਕਰਾਈ ਹੈ ਜੀ, ਮੈਂ ਇਹ ਕਿਉਂ ਕਰਾਉਣ ਲੱਗਿਆ।
ਮੈਂ ਵੀ ਇਹ ਕਰਾਂਗਾ, ਹਾਂਜੀ।
ਹਾਂ,
ਸੋ ਇਸ ਚੀਜ਼ ਤੋਂ ਬਚੋ, ਆਪਣੀ ਜ਼ਰੂਰਤ ਮੁਤਾਬਕ ਦੇਖ ਕੇ ਤੁਹਾਡੀ ਹੈਲਥ, ਤੁਹਾਡੀ ਏਜ, ਤੁਹਾਡੀਆਂ ਜ਼ਰੂਰਤਾਂ। ਸਾਡੇ ਕੋਲ ਇੱਦਾਂ ਦੇ ਟੂਲਸ ਹੈਗੇ ਜੀ, ਅਸੀਂ ਸਾਰੀ ਇਨਫੋਰਮੇਸ਼ਨ ਤੁਹਾਡੀ ਪਾ ਕੇ ਐਗਜ਼ੈਕਟ ਦੱਸ ਸਕਦੇ ਹਾਂ ਤੁਹਾਨੂੰ ਕਿੰਨੇ ਕੁ ਨੰਬਰਾਂ ਦੀ ਲੋੜ ਆ, ਕਿੰਨੀ ਕੁ ਇੰਸ਼ੋਰੈਂਸ ਦੀ ਲੋੜ ਆ, ਕਿੰਨੀ ਦੇਰ ਵਾਸਤੇ ਲੋੜ ਆ। ਸੋ ਇੱਕ ਪ੍ਰੋਪਰ ਜਿਹੜਾ ਪਲਾਨ ਆ ਉਹਨਾਂ ਵਾਸਤੇ ਡਿਜ਼ਾਈਨ ਕਰ ਸਕਦੇ ਹਾਂ ਜੀ।
ਹੁਣ ਜਦੋਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਹਰ ਇੱਕ ਵਿਅਕਤੀ ਦੀ ਵੱਖਰੀ ਵੱਖਰੀ ਲੋੜ ਹੈ, ਆਪਾਂ ਕੰਮ ਕਰਨ ਆਏ ਸੀ ਤੇ ਕੰਮ ਦੇਣ ਵਾਲੇ ਆ ਜੀ।
ਹਾਂਜੀ,
ਹੁਣ ਇੱਥੇ ਆਪਣੇ ਬਿਜ਼ਨਸ ਵੀਰ ਬਹੁਤ ਨੇ, ਬਹੁਤ ਵੱਡੇ ਵੱਡੇ ਅਦਾਰੇ ਖੋਲ੍ਹ ਲਏ, ਉਹ ਫਿਰ ਉਹਨਾਂ ਨੂੰ ਤਾਂ ਔਖਾ ਹੁੰਦਾ ਹੋਣਾ ਜਾਂ ਉਹਨਾਂ ਲਈ ਵੀ ਸੁਖਾਲਾ ਹੈ ਜਦੋਂ ਬਿਜ਼ਨਸ ਦੀ ਕਿਸੇ ਨੇ, ਜਿਹੜਾ ਬਿਜ਼ਨਸ ਪਰਸਨ ਹੈ, ਉਹਨੇ ਕੋਈ ਇੰਸ਼ੋਰੈਂਸ ਪਾਲਿਸੀ ਡਿਜ਼ਾਈਨ ਕਰਵਾਉਣੀ ਹੈ, ਕਿੰਨਾ ਕੁ ਕੰਪਲੈਕਸ ਹੈ ਜੀ, ਕਿੰਨਾ ਕੁ ਔਖਾ ਜੀ ਕੰਮ ਇਹ?
ਬਿਲਕੁਲ ਜੀ। ਦੇਖੋ, ਬਿਲਕੁਲ ਬੈਨੀਪਾਲ ਸਾਹਿਬ, ਹੁਣ ਆਪਣੀ ਕਮਿਊਨਿਟੀ ਨੇ ਬਹੁਤ ਤਰੱਕੀਆਂ ਕੀਤੀਆਂ ਜੀ ਇੱਥੇ ਆ ਕੇ।
ਜੀ ਜੀ।
ਸੋ ਕਾਫੀ ਲਾਈਕ ਵੱਡੇ ਤੋਂ ਵੱਡੇ ਬਿਜ਼ਨਸ ਆਪਣਿਆਂ ਦੇ ਕੋਲੇ ਹੈਗੇ ਨੇ ਇੱਥੇ। ਸੋ ਮਿਲੀਅਨਸ ਆਫ ਡਾਲਰਸ ਦੀ ਜੇ ਆਪਾਂ ਗੱਲ ਕਰਦੇ ਹਾਂ, ਸੋ ਉਹਨਾਂ ਵਾਸਤੇ ਜੀ ਹੁਣ ਕੰਪਨੀਆਂ ਨੇ ਜਿਹੜੇ ਸਪੈਸ਼ਲ ਪਲਾਨਸ ਡਿਜ਼ਾਈਨ ਕੀਤੇ ਹੋਏ ਨੇ। ਕਈਆਂ ਦੇ ਤਾਂ ਨਾਮ ਹੀ ਐਗਜ਼ੈਕਟਿਵ ਪਲਾਨਸ ਨੇ, ਵੀ ਜਿਹੜੇ ਬਿਜ਼ਨਸ ਪੀਪਲ ਵਾਸਤੇ ਪਲਾਨ ਨੇ, ਕੰਪਨੀ ਦਾ ਨਾਮ ਹੀ ਉਹਨਾਂ ਉੱਧਰ ਡਿਜ਼ਾਈਨ ਕਰ ਦਿੱਤਾ।
ਅੱਛਾ ਜੀ। ਹੂੰ ਹੂੰ
ਸੋ ਉਹਦੇ ਵਿੱਚ ਜੀ ਬਹੁਤ ਸਾਰੀਆਂ ਆਪਸ਼ਨਸ ਨੇ ਵੀ ਤੁਸੀਂ ਆਪਣਾ ਕਿਸ ਤਰੀਕੇ ਨਾਲ ਆਪਣੀ ਕੰਪਨੀ ਚੋਂ ਪੈਸੇ ਯੂਜ਼ ਕਰਕੇ ਵੀ ਤੁਸੀਂ ਆਪਣੀ ਇੱਕ ਜਿਹੜੀ ਪ੍ਰੋਪਰ ਇੰਸ਼ੋਰੈਂਸ ਡਿਜ਼ਾਈਨ ਕਰ ਸਕਦੇ ਹੋ।
ਹੂੰ
ਫੋਰ ਐਗਜ਼ਾਮਪਲ ਜੀ, ਹੁਣ ਜੇ ਕੋਈ ਦੋ ਪਾਰਟਨਰਸ ਨੇ, ਉਹ ਅੱਜ ਬਹੁਤ ਵਧੀਆ ਚੱਲ ਰਿਹਾ ਉਹਨਾਂ ਦਾ, ਪਰ ਕੱਲ੍ਹ ਨੂੰ ਕਿਸੇ ਰੀਜ਼ਨ ਕਰਕੇ ਉਹ ਅੱਗੇ ਜਿਹੜੀ ਫੈਮਿਲੀ ਹੈ ਉਹ ਕੰਮ ਨਹੀਂ ਕਰਨਾ ਚਾਹੁੰਦੇ ਜਾਂ ਉਸ ਬਿਜ਼ਨਸ 'ਚ ਨਹੀਂ ਆਉਣਾ ਚਾਹੁੰਦੇ।
ਹੂੰ
ਸੋ ਤੁਸੀਂ ਉਹਨੂੰ ਬਾਏ ਆਊਟ ਕਰਨਾ ਚਾਹੁੰਦੇ ਹੋ, ਜਾਂ ਕਿਸੇ ਰੀਜ਼ਨ ਕਰਕੇ ਤੁਹਾਡੀ ਹੋਰ ਚਲੋ ਬਹੁਤ ਸਾਰੀਆਂ ਪ੍ਰੋਪਰਟੀਆਂ ਨੇ ਬਿਜ਼ਨਸ ਦੇ ਥਰੂ ਤੁਸੀਂ ਬਣਾਈਆਂ ਨੇ, ਕੱਲ੍ਹ ਨੂੰ ਅੱਗੇ ਵੈਲਥ ਟ੍ਰਾਂਸਫਰ ਕਰਨੀ ਹੈ। ਸੋ ਜਿਹੜੀਆਂ ਟੈਕਸ ਆਪਟੀਮਾਈਜੇਸ਼ਨ, ਜਿਹੜੀਆਂ ਟੈਕਸ ਓਬਲੀਗੇਸ਼ਨਸ ਨੇ ਜੀ, ਉਹਨਾਂ ਨੂੰ ਬਚਣ ਵਾਸਤੇ ਇੰਸ਼ੋਰੈਂਸ ਨੇ ਇਦਾਂ ਦੇ ਪਲਾਨਸ ਤੁਹਾਨੂੰ ਡਿਜ਼ਾਈਨ ਕਰਕੇ ਦਿੱਤੇ ਆ ਤਾਂ ਕਿ ਤੁਹਾਡੀ ਜਿਹੜੀ ਕੰਮ ਤੋਂ ਇਨਕਮ ਆ ਰਹੀ ਹੈ, ਤੁਹਾਡੇ ਬਿਜ਼ਨਸ ਦੇ ਥਰੂ ਇਨਕਮ ਆ ਰਹੀ ਹੈ, ਇੱਕ ਤਾਂ ਉੱਥੇ ਤੁਹਾਨੂੰ ਟੈਕਸ ਸੇਵਿੰਗ ਵੀ ਹੋ ਜੇ ਤੇ ਨਾਲ ਦੀ ਕੱਲ੍ਹ ਨੂੰ ਜੇ ਤੁਹਾਨੂੰ ਲੋੜ ਆ, ਤੁਹਾਡੇ ਇੰਸ਼ੋਰੈਂਸ ਪਲਾਨ ਹੀ ਇੱਦਾਂ ਦੇ ਡਿਜ਼ਾਈਨ ਹੋ ਜਾਂਦੇ ਆ ਵੀ ਤੁਸੀਂ ਉਹੀ ਮਨੀ ਜਿਹੜੀ ਤੁਸੀਂ ਨਾਲੇ ਤਾਂ ਰਾਈਟ ਆਫ ਕਰੀ ਜਾਂਦੇ ਹੋ ਤੇ ਨਾਲੇ ਕੱਲ੍ਹ ਨੂੰ ਜੋ ਤੁਸੀਂ ਲੋੜ ਆ ਤੁਹਾਨੂੰ ਉਹ ਟੈਕਸ ਫ੍ਰੀ ਉਸ ਤੋਂ ਬਾਅਦ ਮਿਲ ਵੀ ਜਾਂਦੀ ਹੈ। ਸੋ ਬਹੁਤ ਸਾਰੀਆਂ different different options business people ਵਾਸਤੇ ਹੈਗੀਆਂ ਜੀ। ਅਗੇਨ ਜੇ ਕੋਈ ਵੀ ਬਿਜ਼ਨਸਮੈਨ ਕੋਈ ਵਿਚਾਰ ਕਰ ਰਿਹਾ, ਕਿਉਂਕਿ ਕਈ ਵਾਰੀ ਹੁੰਦਾ ਕੀ ਹੈ ਬੈਨੀਪਾਲ ਸਾਹਿਬ, ਬਿਜ਼ਨਸ ਪੀਪਲ ਜ਼ਿਆਦਾ ਬਿਜ਼ੀ ਹੋ ਜਾਂਦੇ, ਮੈਂ ਯਾਰ ਕਰਾਣੀ ਤਾਂ ਹੈਗੀ, ਕਰਾਣੀ ਤਾਂ ਹੈਗੀ, ਟਾਈਮ ਨਹੀਂ ਹੈਗਾ, ਟਾਈਮ ਨਹੀਂ ਹੈਗਾ।
ਹੂੰ
ਸੋ ਉਹਨਾਂ ਕੋਲ ਅਸੀਂ ਸਪੈਸ਼ਲ ਸਾਡੀ ਟੀਮ ਹੈ ਜਿਹੜੀ ਉਹਨਾਂ ਕੋਲੇ ਤੁਹਾਡੇ ਬਿਜ਼ਨਸ ਤੇ ਆ ਕੇ ਤੁਹਾਨੂੰ ਸਾਰਾ ਕੁਝ ਸਮਝਾ ਸਕਦੇ ਆ ਵੀ ਕਿੱਦਾਂ ਤੁਹਾਡੇ ਲਈ ਕਿਹੜਾ ਪਲਾਨ ਤੁਹਾਡੇ ਵਾਸਤੇ ਫਿੱਟ ਬੈਠੂਗਾ।
ਤੁਹਾਡੇ ਸਕੇਜੂਲ ਦੇ ਹਿਸਾਬ ਨਾਲ ਅਸੀਂ ਆਪਣਾ ਸਕੇਜੂਲ ਐਡਜਸਟ ਕਰ ਲਈਦਾ ਵੀ ਤਾਂ ਕਿ ਤੁਹਾਨੂੰ ਪ੍ਰੋਪਰਲੀ ਗਾਈਡ ਕਰਕੇ ਤੁਹਾਡੇ ਲਈ ਪ੍ਰੋਪਰ ਪਲਾਨ ਡਿਜ਼ਾਈਨ ਕੀਤਾ ਜਾ ਸਕੇ ਕੱਲ੍ਹ ਨੂੰ, ਤਾਂ ਕਿ ਅਗੇਨ ਇਹ ਲੋੜ ਹਰੇਕ ਨੂੰ ਪੈਂਦੀ ਹੈ ਬੈਨੀਪਾਲ ਸਾਹਿਬ, ਚਾਹੇ ਕੋਈ ਬਿਜ਼ਨਸਮੈਨ ਆ, ਚਾਹੇ ਕੋਈ ਨਹੀਂ ਵੀ ਹੈਗਾ। ਇੰਸ਼ੋਰੈਂਸ ਇੱਕ ਇੱਦਾਂ ਦੀ ਚੀਜ਼ ਹੈ ਜਿਹੜੀ ਕਿਤੇ ਨਾ ਕਿਤੇ ਹਰੇਕ ਦੇ ਕੰਮ ਆਉਂਦੀ ਹੈ, ਪਰ ਤਾਂ ਹੀ ਜੇ ਪ੍ਰੋਪਰ ਡਿਜ਼ਾਈਨ ਹੋਈ ਹੋਊਗੀ, ਤੇ ਜੇ ਪਲਾਨ ਪ੍ਰੋਪਰ ਡਿਜ਼ਾਈਨ ਨਹੀਂ ਹੋਇਆ ਜੀ, ਫਿਰ ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ।
ਨੱਡਾ ਸਾਹਿਬ, ਇੱਕ ਬਹੁਤ ਲਾਜ਼ਮੀ ਮੈਨੂੰ ਕਈ ਵਾਰੀ ਮਹਿਸੂਸ ਹੁੰਦਾ ਹੁੰਦਾ ਕਿ ਆਪਾਂ ਕੋਈ ਵੀ ਆ, ਆਪਾਂ ਕਾਰ ਲਿਆਈਏ, ਉਹਦੀ ਮੇਨਟੇਨੈਂਸ ਕਰਦੇ ਰਹਿੰਦੇ ਹਾਂ, ਰਿਵਿਊ ਕਰਦੇ ਰਹਿੰਦੇ ਹਾਂ, ਤੇ ਕੀ ਇੰਸ਼ੋਰੈਂਸ ਪਾਲਿਸੀ ਖਰੀਦ ਕੇ ਫਿਰ ਬਾਂਹ ਸਿਰਹਾਣੇ ਧਰ ਕੇ ਸੌਂ ਜਾਣਾ ਚਾਹੀਦਾ ਜਾਂ ਟਾਈਮ ਟੂ ਟਾਈਮ ਰਿਵਿਊ ਦੀ ਜ਼ਰੂਰਤ ਹੈ ਜੀ?
ਹਾਂਜੀ ਹਾਂਜੀ। ਸੋ ਦੇਖੋ ਬੈਨੀਪਾਲ ਸਾਹਿਬ, ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ ਤੁਹਾਡੀ ਪਾਲਿਸੀ ਰਿਵਿਊ ਕਰਨਾ। ਸੋ ਮੈਂ ਆਲਮੋਸਟ ਐਵਰੀ ਵੀਕ ਕਿੰਨੇ ਲੋਕਾਂ ਦੀ ਜਿਹੜੀ ਪਾਲਿਸੀ ਸਿਰਫ ਰਿਵਿਊ ਹੀ ਕਰੀਦੀ ਹੈ ਜੀ।
ਅੱਛਾ ਜੀ।
ਤੇ ਮੈਂ ਇੱਥੇ ਇਹ ਵੀ ਦੱਸਦਾ, ਰਿਵਿਊ ਦਾ ਮਤਲਬ ਇਹ ਨਹੀਂ ਵੀ ਮੇਰੇ ਕੋਲ ਕੋਈ ਪਾਲਿਸੀ ਕਿਸੇ ਨੇ ਦਿਖਾਈ ਤੇ ਮੈਂ ਚੇਂਜ ਕਰਕੇ ਨਵੀਂ ਕਰ ਦਿੱਤੀ। ਰਿਵਿਊ ਦਾ ਮਤਲਬ ਇਹ ਹੁੰਦਾ ਜੀ ਵੀ ਜੋ ਕਿਸੇ ਨੇ ਅੱਜ ਤੋਂ 10 ਸਾਲ ਪਹਿਲਾਂ ਕਰਾਈ, 20 ਸਾਲ ਪਹਿਲਾਂ ਕਰਾਈ ਜਾਂ 2 ਸਾਲ, ਉਦੋਂ ਜ਼ਰੂਰਤਾਂ ਡਿਫਰੈਂਟ ਸੀਗੀਆਂ ਜੀ ਬਿਲਕੁਲ।
ਉਹ ਲੋੜਾਂ ਹੋਰ ਸੀ,
ਹੁਣ ਮੈਂ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੀ ਹੈ ਜੀ, ਮੈਨੂੰ ਜਿਹੜਾ ਹੁਣ ਐਗਜ਼ਾਮਪਲ ਇੱਕਦਮ ਯਾਦ ਆ ਰਿਹਾ, ਟਰੱਕਿੰਗ ਇੰਡਸਟਰੀ ਸੀਗੇ, ਉਹਨਾਂ ਨੇ ਅੱਜ ਤੋਂ 15 ਸਾਲ ਪਹਿਲਾਂ 2 ਲੱਖ ਡਾਲਰ ਦੀ ਇੰਸ਼ੋਰੈਂਸ ਕਰਾਈ ਸੀ। ਹੁਣ ਉਸ ਟਾਈਮ ਤੇ 2 ਲੱਖ ਦੀ ਡਾਲਰ ਦੀ ਬਹੁਤ ਵੈਲਿਊ ਸੀਗੀ। ਹੁਣ ਉਹਨਾਂ ਦੇ ਕਹਿੰਦੇ ਵੀ ਮੇਰੇ ਕੋਲੇ 5 ਮਿਲੀਅਨ ਡਾਲਰ ਦੀ ਲਾਇਬਿਲਟੀ ਹੈ ਤੇ ਇੰਸ਼ੋਰੈਂਸ ਮੇਰੇ ਕੋਲ 2 ਲੱਖ ਦੀ ਹੈ। ਸੋ ਇਸੇ ਰੀਜ਼ਨ ਕਰਕੇ ਉਹਨਾਂ ਨੇ ਜਦੋਂ ਰਿਵਿਊ ਕੀਤੀ, ਜਦੋਂ ਅਸੀਂ ਬੈਠ ਕੇ ਡਿਸਕਸ ਕੀਤਾ ਵੀ ਭਾਜੀ ਵੀ this is what it is, ਵੀ ਤੁਹਾਡੇ ਕੋਲ ਤਾਂ ਇੰਨੀ ਕਵਰੇਜ ਹੈ ਤਾਂ ਤੁਹਾਨੂੰ ਚਾਹੀਦੀ ਤਾਂ ਇੰਨੀ ਦੀ ਹੈ। ਸੋ ਇਹ ਚੀਜ਼ਾਂ ਕਰਕੇ ਇੰਸ਼ੋਰੈਂਸ ਜ਼ਰੂਰੀ ਹੁੰਦੀ ਹੈ ਜੀ। ਹੁਣ ਕਈ ਸਿਨੈਰੀਓ ਦੇ ਵਿੱਚ ਜਿਹੜੀ ਕਿਸੇ ਨੇ 5 ਲੱਖ ਦੀ ਕਰਾਈ ਸੀ ਇਹ ਤੋਂ 10 ਸਾਲ ਪਹਿਲਾਂ, ਹੁਣ ਘਰ ਵੀ ਪੇ ਆਫ ਹੋ ਗਿਆ, ਕੋਈ ਲਾਇਬਿਲਟੀ ਨਹੀਂ ਹੈਗੀ, ਉਹਨਾਂ ਵਾਸਤੇ ਬਿਲਕੁਲ ਸਹੀ ਹੈ, ਕੋਈ ਇਸ਼ੂ ਨਹੀਂ ਹੈਗਾ। ਉਹਨਾਂ ਕਹਿੰਦੇ ਵੀ ਸਾਨੂੰ ਇੰਨੀ ਇਨਫ।
ਗੁੱਡ ਇਨਫ ਹੈ।
ਹਾਂਜੀ। ਸੋ ਇਹ ਰਿਵਿਊ ਦਾ ਮਕਸਦ ਇਹੀ ਹੈ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੀ ਕੰਪਨੀ ਨਾਲ ਤੁਹਾਡੀ ਇੰਸ਼ੋਰੈਂਸ ਹੈ, ਕਿੱਦਾਂ ਦਾ ਤੁਹਾਡੇ ਕੋਲ ਪਲਾਨ ਡਿਜ਼ਾਈਨ ਕੀਤਾ ਹੋਇਆ, ਇਹਦੀਆਂ ਪੇਮੈਂਟ ਕਦੋਂ ਮੁੱਕਣੀਆਂ ਨੇ, ਮੁੱਕਣੀਆਂ ਵੀ ਕਿ ਨਹੀਂ ਮੁੱਕਣੀਆਂ ਨੇ, ਇਹਦੇ 'ਚ ਕੈਸ਼ ਕਿੱਦਾਂ ਕਢਾ ਸਕਦੇ ਹੋ, ਕਦੋਂ ਕਢਾ ਸਕਦੇ ਹੋ, ਕਿੰਨਾ ਜੁੜਿਆ ਆ। ਇਹ ਸਾਰੀਆਂ ਚੀਜ਼ਾਂ ਕਰਕੇ ਤੁਹਾਡੇ ਵਾਸਤੇ ਜ਼ਰੂਰੀ ਹੈ ਵੀ ਡਿਸੇਬਿਲਟੀ ਜੇ ਇੰਸ਼ੋਰੈਂਸ ਕਰਾਈ ਹੈ, ਉਹਦੇ ਅੰਡਰ ਕੀ ਕੀ ਕਵਰ ਹੈਗਾ ਆ, ਮੈਨੂੰ ਕਿੰਨੀ ਦੇਰ ਤੱਕ ਬੈਨੀਫਿਟ ਮਿਲੂਗਾ। ਸੋ ਰਿਵਿਊ ਦਾ ਮਕਸਦ ਇਹੀ ਹੈ ਵੀ ਤੁਹਾਨੂੰ ਤੁਹਾਡੀ ਪਾਲਿਸੀ ਬਾਰੇ ਹਰ ਵੇਲੇ ਨੌਲੇਜ ਹੋਣੀ ਚਾਹੀਦੀ ਹੈ, ਤੇ ਜੇ ਕੋਈ ਜ਼ਰੂਰਤਾਂ ਚੇਂਜ ਹੁੰਦੀਆਂ ਨੇ ਤੇ ਉਸ ਹਿਸਾਬ ਨਾਲ ਆਪਾਂ ਜਿਹੜੀ ਤੁਹਾਡੀ ਪਾਲਿਸੀ ਦੇ ਵਿੱਚ ਉਹ ਚੇਂਜਸ ਵੀ ਕਰ ਸਕਦੇ ਹਾਂ ਜੀ।
ਸੋ ਨੱਡਾ ਸਾਹਿਬ, ਤਕਰੀਬਨ ਤਕਰੀਬਨ ਸਮਾਂ ਸਮਾਪਤ ਹੋ ਗਿਆ।
ਹਾਂਜੀ
ਜਾਣ ਤੋਂ ਪਹਿਲਾਂ ਦਰਸ਼ਕਾਂ ਨੇ ਜੇਕਰ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਸਭ ਤੋਂ ਵਧੀਆ ਸਾਧਨ ਕਿਹੜਾ ਜੀ, ਕਿਵੇਂ ਸੰਪਰਕ ਕਰ ਸਕਦੇ ਆ?
ਹਾਂਜੀ। ਦੇਖੋ ਜੀ, ਸਭ ਤੋਂ ਸੌਖਾ ਤਾਂ ਆਪਣਾ ਫੋਨ ਜਿਹੜਾ ਹਰ ਇੱਕ ਦੇ ਹੱਥ 'ਚ ਹੀ ਹੈ ਜੀ।
ਜੀ ਜੀ।
ਸੋ 604 363 2200, ਸਕਰੀਨ 'ਤੇ ਵੀ ਨੰਬਰ ਆ ਹੀ ਰਿਹਾ ਜੀ, 604 363 2200 'ਤੇ ਡਾਇਰੈਕਟਲੀ ਕਾਲ ਕਰਕੇ ਜਦੋਂ ਮਰਜ਼ੀ ਮੇਰੇ ਨਾਲ, ਮੇਰੀ ਟੀਮ ਨਾਲ ਗੱਲ ਕੀਤੀ ਜਾ ਸਕਦੀ ਹੈ ਜੀ। ਜਾਂ planinsurance.ca ਦੀ ਵੈਬਸਾਈਟ 'ਤੇ ਜਾ ਕੇ ਉਹਦੇ 'ਤੇ ਇੰਸ਼ੋਰੈਂਸ ਕੈਲਕੂਲੇਟਰ ਲਾਇਆ ਹੋਇਆ ਬੈਨੀਪਾਲ ਸਾਹਿਬ, ਵੀ ਜੇ ਕਿਸੇ ਨੇ ਸੁਪਰ ਵੀਜ਼ਾ ਦਾ ਕੋਟ ਦੇਖਣਾ, ਵਿਜ਼ਟਰ ਦਾ ਕੋਟ ਦੇਖਣਾ, ਲਾਈਫ ਇੰਸ਼ੋਰੈਂਸ ਦਾ ਕੋਟ ਲੈਣਾ, ਸਾਰਾ ਜਿਹੜਾ ਹੋਮਵਰਕ ਆ ਉਹ ਆਪਣੇ ਆਪ ਕਰ ਸਕਦੇ ਆ। ਤੇ ਬਾਕੀ ਸਰੀ ਦੇ ਵਿੱਚ ਆਪਣਾ ਆਫਿਸ ਹੈਗਾ ਜੀ, ਟੋਰਾਂਟੋ ਹੈਗਾ ਆਪਣਾ, ਤੇ ਆਪਣਾ ਅਲਬਰਟਾ ਦੇ ਵਿੱਚ ਵੀ ਆਪਣਾ ਆਫਿਸ ਹੈਗਾ। ਸੋ ਕਿਤੇ ਵੀ ਬੈਠੇ ਹੋ, ਚਾਹੇ ਇੰਟੀਰੀਅਰ 'ਤੇ ਹੋ ਜਾਂ ਕਿਤੇ ਵੀ ਹੈਗੇ ਹੋ, ਵਨ ਫੋਨ ਕਾਲ ਅਵੇ ਜੀ। So one stop shop for all your insurance need. ਕੋਈ ਵੀ ਇੰਸ਼ੋਰੈਂਸ ਰਿਲੇਟਡ ਕੁਐਸਚਨ ਹੈਗਾ ਆ, ਪਲਾਨ ਇੰਸ਼ੋਰੈਂਸ 'ਤੇ ਕਾਲ ਕਰਕੇ ਸਾਰੀ ਇਨਫੋਰਮੇਸ਼ਨ ਜਿਹੜੀ ਆ ਉਹ ਲਈ ਜਾ ਸਕਦੀ ਹੈ ਜੀ।
ਸੋ ਨੱਡਾ ਸਾਹਿਬ, ਤੁਸੀਂ ਕੀਮਤੀ ਸਮਾਂ ਦਿੱਤਾ, ਜਾਣਕਾਰੀ ਦਿੱਤੀ ਹੈ, ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਇਹ ਸਨ Plan Insurance ਤੋਂ ਅਮਰਿੰਦਰ ਨੱਡਾ, ਜਿਨ੍ਹਾਂ ਨੇ ਅੱਜ ਵੱਖ-ਵੱਖ ਪਹਿਲੂ ਇੰਸ਼ੋਰੈਂਸ ਖਰੀਦਣ ਦੇ ਵਕਤ ਅਤੇ ਇੰਸ਼ੋਰੈਂਸ ਖਰੀਦ ਕੇ ਉਹਦੇ ਤੋਂ ਬਾਅਦ ਜਿਨ੍ਹਾਂ ਦੇ ਉੱਤੇ ਗੌਰ ਕਰਨ ਦੀ ਲੋੜ ਹੈ, ਉਹ ਜਾਣਕਾਰੀ ਦਿੱਤੀ ਹੈ। ਉਮੀਦ ਹੈ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਸਮਾਂ ਸਮਾਪਤ ਹੈ। ਜਾਣ ਤੋਂ ਪਹਿਲਾਂ ਕਹਾਂਗਾ, ਜ਼ਿੰਦਗੀ ਜਿੰਦਾਦਿਲੀ ਦਾ ਨਾਮ ਹੈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ, ਤੇ ਤੁਸੀਂ ਦੇਖਦੇ ਰਹੋ Sanjha TV.